ਵਧੀਆ ਨਹੀਂ ਲੱਗੀ ਗੱਲ ਤੇਰੀ ਅਨਮੋਲ, ਇਹ ਸੱਚੀ ਗੱਲ ਕਹਿਣਾ ਬਈ।
ਸੌਰੀ ਬਾਈ ਯਾਰ, ਮੇਰਾ
ਨਹੀਂ ਯਾਰ ਬਾਈ ਸੌਰੀ ਯਾਰ, ਮੂਡ ਹੀ ਸਾਰਾ ਆਫ ਕਰਤਾ ਬਾਈ।
ਕਿ ਸਾਡੀ ਵੀਡੀਓ 'ਚ ਬਹੁਤ ਗੰਦ ਆ, ਨਾ ਦੇਖੋ।
ਗੰਦਾ ਗਾਲਾਂ ਕੱਢੀਆਂ ਤੇ ਇਹ ਵੀ।
ਨਹੀਂ, ਹੁਣ ਤੁਸੀਂ ਦੋ ਵਾਈਫ ਰੱਖੀਆਂ ਹੋਈਆਂ? ਉਹ ਇੱਥੇ ਰੱਖ।
ਹਾਂਜੀ
ਅੱਜ ਬਾਬੇ ਭਵਿੱਖਬਾਣੀ ਕਰੀ ਬੈਠੇ ਨੇ, ਚਾਰ ਵਾਰੀ ਤੁਸੀਂ ਕੈਨੇਡਾ ਗਏ ਹੋ, ਅਮਰੀਕਾ ਜਾਣਾ ਚਾਹੁੰਦੇ ਹੋ।
ਹਾਂਜੀ। ਨੀ ਪਰਸੋਂ ਗੱਲ ਸੁਣੀ ਆ ਨੀ, ਸੱਤਿਆ ਕਿਸੇ ਨਾਲ ਨਿਕਲ ਗਈ ਨੀ, ਨੰਬਰਦਾਰਾਂ ਦੇ ਮੁੰਡੇ ਦੇ ਸਕੂਟਰ ਤੇ ਆਏਂ ਜੱਫੀ ਪਾ ਕੇ। ਮੈਂ ਮੈਂ ਉਸੇ ਦਿਨ ਦੱਸਤਾ ਸੀ ਵੀ ਇਹ ਚੰਨ ਚੜਾਊ, ਨਹੀਂ ਕੱਲ ਚੰਨ ਚੜਾਤਾ। ਐ ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀ ਰੱਖੇ, ਬੱਚਾ Anmol kwatra ਕੋਲ ਆਏ ਆ। ਜਦੋਂ ਸਿੱਧੂ ਹਾਰਿਆ ਜੀ ਤਾਂ ਬਹੁਤ ਵੀਡੀਓ ਭੇਜੇ, ਕਿਉਂਕਿ ਆਸ਼ੇ ਦੇ ਮਗਰ ਨਾ ਉਨਾਹਠ ਗਿਆਰਾਂ ਪਾ ਕੇ ਖਿੱਚਿਆ ਸੀ ਉਹਨਾਂ ਨੇ।
ਹਾਂਜੀ ਹਾਂਜੀ, ਮੈਨੂੰ ਯਾਦ ਆ ਜੀ।
ਤੇ ਮੈਂ ਸਿੱਧੂ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਇਦਾਂ ਦਾ ਕਰਕੇ ਹਨਾ, ਉਹਦੀ ਆਦਤ ਸੀ ਜਾਨ ਕੋਈ ਨਹੀਂ। ਮੈਂ ਕਿਹਾ ਬਾਈ ਮੈਂ ਤਾਂ ਟਰੈਕਟਰ ਖਿੱਚਣਾ, ਜੋ ਮਰਜ਼ੀ ਹੋ ਜਾਏ। ਉਹਨਾਂ ਨੇ ਬੰਦ ਖਿੱਚਿਆ ਸੀ ਉਨਾਹਠ ਗਿਆਰਾਂ, ਆਪਾਂ ਸਟਾਰਟ ਕਰਕੇ ਖਿੱਚਣਾ, ਖਿੱਚਿਆ।
ਇੱਕ ਤਾਂ ਤੁਹਾਨੂੰ ਡੋਡਿਆਂ ਦਾ ਸ਼ੌਂਕ ਹੈ। ਇੱਕ ਦਿਨ ਕਹਿੰਦੇ ਮੈਂ ਗੱਲ ਦੱਸਣੀ ਤਾਂ ਨਹੀਂ।
ਤਾਂ ਹੀ ਤਾਂ ਸਿੱਧੂ ਜਵਾਬ ਦੇ ਦਿੰਦਾ ਸੀ। ਉਹ ਜੇ ਕੋਈ ਮਾੜੀ ਜਿਹੀ ਗੱਲ ਕਰਦਾ ਸੀ ਗਾਣੇ 'ਚ ਰਾਹੀਂ, ਹਾਂ ਮਈਆ ਕੋ ਲੈ ਕੇ ਆ ਯਾਰ, ਅਰੇ ਕੌਣ ਕੋ ਫਿਕਰ ਬਣਾ ਹੈ, Anmol kwatra ਹੈ ਨਾ ਇਲਾਜ ਕਰਵਾਈ ਦੇਣ।
ਉਹ ਰਹਿਣ ਦੋ, ਅੱਗੇ ਪ੍ਰਵਾਸੀਆਂ ਦੇ ਇਲਾਜ ਕਰਕੇ ਮੈਂ ਤੁਹਾਡੀ ਪੂਰੀ ਭਵਿੱਖਬਾਣੀ ਕਰੀ ਬੈਠਾ ਅੱਜ।
ਠੀਕ ਆ ਠੀਕ ਆ। ਅੱਛਾ ਜੀ।
ਅੱਜ ਬਾਬੇ ਭਵਿੱਖਬਾਣੀ ਕਰੀ ਬੈਠੇ ਨੇ, ਤੁਹਾਡੇ ਘਰੇ ਸ਼ੂਗਰ ਨਾਲ ਕਿਸੇ ਦੀ ਲੱਤ ਵੱਢੀ ਗਈ ਹੈ, ਚਾਰ ਵਾਰੀ ਤੁਸੀਂ ਕੈਨੇਡਾ ਗਏ ਹੋ, ਅਮਰੀਕਾ ਜਾਣਾ ਚਾਹੁੰਦੇ ਹੋ।
ਹਾਂਜੀ ਹਾਂਜੀ।
ਬਾਈ ਲੈ ਜਾਓ ਮੈਨੂੰ ਟੀਮ ਚ ਆਪਣੀ ਹੈ। ਠੀਕ ਠੀਕ ਬੋਲਦਾ ਬਾਈ ਮੈਂ?
ਲਓ ਜੀ, ਸਾਡੇ ਲਈ ਬਹੁਤ ਵੱਡੀ ਗੱਲ ਹੋਊਗੀ ਜੀ ਤੁਸੀਂ।
ਯਾਰ ਬਾਈ ਤੁਸੀਂ ਜਿਹੜਾ ਢੋਂਗੀ ਬਾਬੇ ਦਾ ਤਵਾ ਲਾਉਂਦੇ ਹੋ ਨਾ, you are my favourite.
ਹਾਂਜੀ, thank you thank.
ਯਾਰ ਕੁਝ ਮੁੱਦੇ ਹੁੰਦੇ ਨੇ ਜਿਹੜੇ ਨਾ ਅਸੀਂ ਸਿੱਧੇ ਨਹੀਂ ਬੋਲ ਸਕਦੇ, ਕਿਉਂਕਿ ਲੋਕਾਂ ਦੀ ਭਾਵਨਾਵਾਂ ਵੀ ਨਹੀਂ ਆਪਾਂ ਠੇਸ ਕਰਨੀ, ਕਿਉਂਕਿ ਉਹ ਲੋਕਾਂ ਦਾ ਕਸੂਰ ਨਹੀਂ ਹੈਗਾ, ਵਿਚਾਰੇ ਪਰੇਸ਼ਾਨ ਹੁੰਦੇ ਨੇ, ਮਗਰ ਲੱਗ ਜਾਂਦੇ ਨੇ।
ਅਸੀਂ ਹੁਣ ਇੱਕ ਵੀਡੀਓ ਵੀਰੇ ਨਾਲ ਸਾਂਝਾ ਕਰਕੇ ਹਟਿਆ ਵੀ ਉਹ ਘਰ ਵਾਲੀ ਕਹਿੰਦੀ ਵੀ ਆਹ ਕੀ ਕਰਿਆ, ਵੀ ਆਹ ਕਿਸੇ ਕੁੜੀ ਨਾਲ ਉਹ ਜੱਫੀ ਪਾ ਰਿਹਾ ਹੁੰਦਾ ਹਨਾ।
ਹਾਂ ਹਾਂ
ਉਹ ਕਹਿੰਦਾ ਗੱਲ ਸੁਣ, ਕਹਿੰਦਾ ਇਹ Anmol kwatra ਦੁਨੀਆ 'ਚ ਕਿੰਨੇ ਚੰਗੇ ਕੰਮ ਕਰਦਾ ਹੈਂ, ਉਹਦੀ ਨੀ ਵੀਡੀਓ ਏ ਆਈ ਨਾ ਬਣਾਤੀ ਹੈਂ। ਮੈਂ ਕਿਹਾ ਬਹਿ ਜੇ ਬੇੜਾ ਇਹਨਾਂ ਦਾ ਬਣਾਉਣ ਵਾਲਿਓ, ਬੰਦਾ ਤਾਂ ਚੁਣ ਲਿਆ ਕਰੋ ਕੋਈ ਚੱਜ ਦਾ ਵੀ ਹਾਂ ਭਾਈ ਜਿਹੜਾ ਬੰਦਾ ਯਾਰ ਆਹ ਕੰਮ ਕਰਦਾ ਤੂੰ ਉਹਦਾ ਵੀਡੀਓ, ਨਾਲੇ ਸਭ ਨੂੰ ਪਤਾ ਏ ਆਈ ਨਾ।
ਹਾਂ ਬਾਈ, ਹਾਂ ਹਾਂ ਬਾਈ, ਉਹ ਸਵਾਦ ਲੈਂਦੀ ਦੁਨੀਆ, ਬਹੁਤ ਸਵਾਦ ਹੈ, ਬੜਾ ਕੁਝ ਹੁੰਦਾ।
ਤੇ ਉਹ ਇੱਕ ਕਮੇਡੀ ਬਣ ਗਈ ਨਾ ਵੀ ਹਾਂ ਉਹ ਹੁੰਦਾ ਓਰੀਜਨਲ ਆ, ਦੁਨੀਆ ਸਵਾਦ ਲੈਂਦੀ ਹੈ ਜੀ।
ਮੈਂ ਸਵੇਰੇ ਸਵੇਰੇ ਅੱਜ ਇੱਕ ਵੀਡੀਓ ਦੇਖ ਕੇ ਆਇਆ ਬਾਈ, ਮੈਂ ਜਿੰਮ ਲਾ ਰਿਹਾ ਸੀ ਤੇ ਮੈਨੂੰ ਵੀਡੀਓ ਭੇਜੀ ਟੀਮ ਨੇ ਸਵੇਰੇ ਸਵੇਰੇ ਸੱਤ ਵਜੇ। ਉਹ ਵੀਡੀਓ 'ਚ ਨਾ ਮੁੰਡਾ ਇੱਕ ਦੱਸ ਰਿਹਾ ਸੀਗਾ, ਕਹਿੰਦੇ ਕੈਲੀਫੋਰਨੀਆ 'ਚ ਜਿਹੜੀ ਅੱਗ ਨਹੀਂ ਲੱਗੀ, ਕਹਿੰਦੇ ਉਹਦੇ ਵਿੱਚ ਅੱਗ ਲੱਗਣ ਦੇ ਵਿੱਚ ਬਾਈ ਜੀ ਅਨਮੋਲ ਦਾ ਇੱਕ ਉੱਥੇ ਘਰ ਸੀਗਾ, ਉਹ ਸੜ ਗਿਆ, ਸਮਾਜ ਸੇਵਾ ਨਾਲ ਕਮਾਇਆ ਹੋਇਆ। ਮੈਂ ਹੱਸ ਹੱਸ ਦੂਰਾ।
ਇੱਕ ਉਹ ਜਿਹੜਾ ਬੋਲ ਰਿਹਾ ਸੀਗਾ ਜੀ ਵੀਹ ਹਜ਼ਾਰ ਡਾਲਰ ਦੀ ਟਿਕਟ 'ਤੇ ਬੈਠਾ Anmol kwatra, ਸੀਟ 'ਤੇ ਬੈਠਾ ਵੀਹ ਹਜ਼ਾਰ ਡਾਲਰ ਦੇ, ਅਤੇ ਮੈਂ ਨਾ ਉਹਨੂੰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਨੰਬਰ ਸੈਂਡ ਕਰ।
ਅੱਛਾ,
ਹਾਂ, ਮੈਂ ਕਿਹਾ ਵੀ ਮੈਂ ਦੇਵਾਂ ਜਵਾਬ ਇਹ ਬੰਦੇ ਨੂੰ। ਫਿਰ ਮੈਂ ਇੱਕ ਦਿਨ ਬਹਾਨੇ ਨਾਲ ਕਰਿਆ, ਮੈਂ ਕਿਹਾ ਯਾਰ ਆਪਾਂ ਇਹ ਚੀਜ਼ 'ਤੇ ਵੀਡੀਓ ਬਣਾਈਏ।
ਨਹੀਂ ਨਹੀਂ ਨਹੀਂ, ਪਤਾ ਨਹੀਂ ਬਈ ਇੱਦਾਂ ਦੀ ਦੁਨੀਆ ਕਿਉਂ ਹੋ ਗਈ ਸਾਡੀ ਨਾ।
ਨਹੀਂ, ਇੱਥੇ ਲੱਤਾਂ ਖਿੱਚਣ ਵਾਲੇ ਆ ਜੀ।
ਹਾਂ, ਮਤਲਬ ਕਿਸੇ ਦਾ ਨਾ ਮੋਰਲ ਤੋੜ ਦਿੰਦੇ ਨੇ ਬਾਈ। ਜਿਵੇਂ ਇੱਕ ਹੁੰਦਾ ਤੰਗ ਵਿਅੰਗ ਕੱਸਣਾ ਨਾ, ਹੁਣ ਤੁਸੀਂ ਵੀ ਦੇਖੋ ਕਿੰਨੇ ਪਿਆਰੇ ਵੇ ਨਾਲ ਸਮਾਜ 'ਚ ਜਿਹੜੀਆਂ ਬੁਰੀਆਂ ਚੀਜ਼ਾਂ ਨੇ ਨਾ, ਤੁਸੀਂ ਉਹਨਾਂ ਨੂੰ ਕਿੰਨਾ ਟਾਰਗੇਟ ਕਰਦੇ ਹੋ, ਕਿਸੇ ਦਾ ਦਿਲ ਵੀ ਨਹੀਂ ਠੇ ਠੇਸ ਪਹੁੰਚਾਉਂਦੇ।
ਜੀ ਜੀ ਜੀ।
ਪਰ ਚਲੋ ਇਹ podcast 'ਚ ਆਪਾਂ ਗੱਲਾਂ ਨਹੀਂ ਕਰਨੀਆਂ, ਪਰ ਮੈਨੂੰ ਖੁਸ਼ੀ ਹੋਈ ਤੁਹਾਡੇ ਦਰਸ਼ਨ ਕਰਕੇ ਅੱਜ ਬਾਈ, thank you.
ਹਾਂ ਵੈਸੇ ਨਹੀਂ ਨਹੀਂ, ਮੈਂ ਬਹੁਤ ਕਰਮ ਵਾਲਾ ਦਿਨ ਚੜ੍ਹਿਆ ਅੱਜ, ਸੱਚੀ ਦਿਲੋਂ ਕਹਿ ਰਹੇ ਹਾਂ
ਕੁਛ ਇਨਸਾਨਾਂ ਨੂੰ ਆਪਾਂ ਮਿਲੇ ਨਹੀਂ ਹੁੰਦੇ, ਪਰ ਬਿਨਾਂ ਮਿਲੇ ਉਹਨਾਂ ਦੇ ਵੀਡੀਓਜ਼ ਤੋਂ ਨਾ ਕੁਝ ਵਾਈਬਸ ਟਰਾਂਸਫਰ ਹੋ ਜਾਂਦੀਆਂ ਨਾ।
ਜੀ। ਜੀ ਬਿਲਕੁਲ, ਹਾਂਜੀ ਜੀ ਜੀ <laughs> ਜੀ ਜੀ ਬਿਲਕੁਲ ਬਿਲਕੁਲ
ਵਾਈਬ ਸਮਝਦੇ ਹੋ ਨਾ ਬਾਈ? ਥੋੜ੍ਹਾ ਜਿਹਾ ਮੈਂ ਸ਼ਹਿਰੀ ਸ਼ਹਿਰੀ ਬੱਚਾ, ਪਿੰਡ ਨਾਲ ਪਿਆਰ ਬਹੁਤ ਰਿਹਾ, ਪਰ ਥੋੜ੍ਹਾ ਸ਼ਹਿਰੀ ਲੈਂਗੁਏਜ ਕਰਕੇ ਨਾ ਤਾਂ ਉਹ ਤੁਹਾਡੇ ਕੋਲ ਫੀਲਿੰਗਸ ਹੀ ਹੈਗੀਆਂ, ਯਾਰ ਬੰਦਾ ਵਿਚਾਰਾ ਬਹੁਤ ਘੈਂਟ ਆ ਯਾਰ।
ਜੀ ਜੀ। ਨਹੀਂ,
ਤੇ ਮੈਂ ਭਾਨੇ ਵੀਰੇ ਦੀ ਵੀਡੀਓ 'ਚ ਤੁਹਾਨੂੰ ਪਹਿਲਾਂ ਪਹਿਲਾਂ ਦੇਖਿਆ ਸੀ, ਪਰ ਤੁਸੀਂ ਖੱਪ ਬਹੁਤ ਪਾਉਂਦੇ ਹੋ ਬਾਈ।
ਹਾਂਜੀ ਹਾਂਜੀ ਜੀ ਜੀ ਜੀ।
ਫਿਰ ਮੈਂ ਸੋਚਿਆ ਸੀ ਅੱਜ ਮੈਂ ਸਕ੍ਰਿਪਟ
ਪਹਿਲਾਂ ਅਸੀਂ ਗੁਰਚੇਤ ਤੇ ਮੈਂ ਕਰਦੇ ਹੁੰਦੇ ਸੀਗੇ ਕੰਮ।
ਸ਼ੁਰੂਆਤ ਬਾਈ, ਮੈਨੂੰ ਅੱਜ ਪਤਾ ਲੱਗਿਆ ਤੁਸੀਂ ਤਾਂ ਬਹੁਤ ਟਾਈਮ ਤੋਂ ਸਟਰਗਲ ਕਰ ਰਹੇ ਹੋ ਯਾਰ,
ਹਾਂ ਹਾਂਜੀ, ਮੈਂ ਦੋ ਹਜ਼ਾਰ ਚਾਰ ਤੋਂ ਜੀ, ਮਤਲਬ ਹੁਣ ਪਰਮਾਤਮਾ ਨੇ ਬਾਂਹ ਫੜੀ ਹੈ ਜੀ।
ਤੇ ਲੋਕਾਂ ਨੂੰ ਲੱਗਦਾ ਕਿ ਤੁਸੀਂ ਸ਼ਾਇਦ ਅੱਜ ਹੀ ਸ਼ੁਰੂ ਹੋਏ ਹੋ ਨਾ। ਇਹ ਸਾਰਿਆਂ ਨਾਲ ਹੀ ਲੱਗਦਾ ਇੱਦਾਂ ਨਾ ਬਾਈ।
ਹਾਂਜੀ ਹਾਂਜੀ, ਸਾਰਿਆਂ ਨੂੰ ਇਹੀ ਲੱਗਦਾ ਵੀ ਅੱਜ ਹੀ ਹੈ, ਪਰ ਬਹੁਤ ਜ਼ਿਆਦੇ ਮਤਲਬ ਹੁਣ ਪਰਮਾਤਮਾ ਨੇ ਬਾਂਹ ਫੜ ਲਈ ਵੀ ਹਾਂ ਠੀਕ ਹੈ।
ਨਹੀਂ, ਚੰਗੇ ਕਰਮ ਨੇ ਬਾਈ ਤੁਹਾਡੇ।
ਉੱਦਾਂ ਸਾਰੀ ਫੈਮਿਲੀ ਸਾਡੀ ਕੈਨੇਡਾ ਜੀ।
ਅੱਛਾ, ਸ਼ੁਰੂ ਤੋਂ
ਹਾਂਜੀ, ਮਤਲਬ ਪਚਾਨਵੇਂ ਛਿਆਨਵੇਂ ਚਲੇ ਗਏ ਸੀਗੇ।
ਫੈਮਿਲੀ 'ਚ ਕੌਣ ਕੌਣ ਬਾਈ, ਅਗਰ ਤੁਸੀਂ ਦੱਸ ਸਕਦੇ ਹੋ?
ਅਤੇ ਮਤਲਬ ਮੰਮੀ ਫਾਦਰ ਸਾਹਿਬ ਦੀ ਪਿਛਲੇ ਸਾਲ ਡੈਥ ਹੋ ਗਈ।
ਓਕੇ।
ਮੰਮੀ ਦੀ ਉਮਰ ਸੀਗਾ ਜੀ, ਅਤੇ ਉਹਨਾਂ ਨੂੰ ਹੋ ਗਏ ਸਤਾਰਾਂ 'ਚ ਡੈਥ ਹੋ ਗਈ ਸੀਗੀ ਉਹਨਾਂ ਦੀ।
ਓਹੋ, ਹੁਣ ਫਿਰ ਕੈਨੇਡਾ ਕੌਣ ਹੈ?
ਬ੍ਰਦਰ, ਵਾਈਫ, ਬੱਚੇ ਸਾਰੇ।
ਅੱਛਾ, ਤੁਹਾਡੀ ਵਾਈਫ, ਬੱਚੇ, ਬ੍ਰਦਰ ਸਾਰੇ।
ਹਾਂ ਹਾਂਜੀ, ਮੇ- ਮੇਰੇ ਦੋ ਵਿਆਹ ਹੋਏ।
ਤੁਸੀਂ ਵਿਆਹੇ ਹੋਏ ਹੋ?
ਜਿਹੜੀ ਇੱਕ ਸ਼ਾਇਦ ਤੁਸੀਂ ਦੇਖੀ ਉਹ ਭੂਟੋ ਬਣਦੀ ਹੁੰਦੀ ਹੈ ਜੀ ਸਾਲੀ ਦਾ, ਉਹ ਵਾਈਫ ਹੈ ਜੀ।
ਹਾਂਜੀ ਹਾਂਜੀ ਹਾਂਜੀ। ਉਹ ਸੈਕਿੰਡ ਵਾਈਫ ਨੇ? ਅੱਛਾ ਅੱਛਾ, ਪਹਿਲਾ ਵਿਆਹ?
ਹਾਂਜੀ ਹਾਂਜੀ। ਪਹਿਲਾ ਵਿਆਹ ਠੀਕ ਹੈ ਜੀ, ਬੱਚੇ ਆ ਅਤੇ ਸੈੱਟ ਆ ਵਧੀਆ।
ਓਕੇ ਓਕੇ। ਨਹੀਂ, ਹੁਣ ਤੁਸੀਂ ਦੋ ਵਾਈਫ ਰੱਖੀਆਂ ਹੋਈਆਂ? ਉਹ ਇੱਥੇ ਰੱਖ।
ਹਾਂਜੀ
ਉਹ ਉਹ ਭਾਜੀ, ਇਹਦੇ ਬਾਰੇ ਤਾਂ ਨਹੀਂ ਗੱਲਾਂ ਕਰਨੀਆਂ ਆਪਾਂ।
ਹਾਂਜੀ, ਨਾ ਇਹਦੇ ਬਾਰੇ ਨਾ ਸੀਕਰੇਟ ਹੀ ਰਹਿੰਦੇ ਜੀ ਇਹ।
ਤੁਸੀਂ ਇਹ ਪਾਇਆ ਨਹੀਂ ਨਾ ਕਦੀ ਕਿਤੇ?
ਨਾ, ਕਿਤੇ ਨਹੀਂ ਪਾਏ।
ਉਹ ਵਾਹ ਯਾਰ ਭਾਜੀ ਯਾਰ।
ਅੱਛਾ, ਮੈਂ ਉਹ ਜਿਹੜਾ ਕਰੈਕਟਰ ਕਰਦਾ ਜੀ, ਇਹਦੇ ਵਿੱਚ ਵੀ ਕਈ ਮੈਨੂੰ ਐਂ ਸਮਝ ਲੈਂਦੇ ਸੀਗੇ ਵੀ ਬਹੁਤ, ਮੈਨੂੰ ਸਿੱਧੂ ਨੇ ਅਕਸਰ ਹੀ ਕਹਿਣਾ ਵੀ ਤੂੰ ਦੱਸ ਯਾਰ ਵੀ ਮੇਰਾ ਬੈਕਗਰਾਊਂਡ ਕੀ ਹੈ, ਅਤੇ ਮਤਲਬ ਉਹਨਾਂ ਨੂੰ ਐਂ ਲੱਗਦਾ ਵੀ ਗਰੀਬ, ਮਤਲਬ ਐਸਸੀ ਚੋਂ ਉੱਧਰੋਂ ਬਿਲੋਂਗ ਕਰਦਾ ਜੀ, ਵੀ ਤੂੰ ਦੱਸ ਆ ਵੀ ਮੈਂ ਵਧੀਆ ਘਰੋਂ ਆ।
ਹੂੰ ਹਾਂਜੀ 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 ਹਾਂਜੀ। ਕਿੱਥੋਂ ਉੱਠੇ ਆ
ਹਾਂਜੀ, ਫਿਰ ਅਸੀਂ ਇੰਟਰਵਿਊ ਕਰੀ ਸੀ, ਬਿੱਟੂ ਚੱਕ ਵਾਲਾ ਘਰੇ ਦਿਖਾ ਕੇ ਆਇਆ ਸਾਰਾ ਕੁਛ ਜੀ। ਅਤੇ
ਤੁਸੀਂ? ਟੌਪਿਕ ਚੇਂਜ ਕਰ, ਟੌਪਿਕ ਤਾਂ ਨਹੀਂ ਚੇਂਜ ਕਰ ਰਿਹਾ, ਮੈਂ ਵੈਸੇ ਹੀ ਨਹੀਂ ਪੁੱਛਦਾ ਵਾਈਫ ਬਾਰੇ।
ਹਾਂਜੀ ਹਾਂਜੀ, ਨਹੀਂ ਨਹੀਂ
ਨਹੀਂ, ਮਤਲਬ ਦੋ ਵਿਆਹ ਹੁਣ ਇਕੱਠੇ ਨਿਭ ਰਹੇ ਨੇ ਕਿ ਇੱਕ ਇੱਕ ਦੋਨਾਂ ਨਾਲ?
ਨਹੀਂ, ਨਿਭਦੀ ਤਾਂ ਕਿੱਥੇ ਹੁੰਦੀ ਹੈ ਜੀ, ਬਟ ਮਤਲਬ ਉੱਦਾਂ ਜਾਇਦਾਦ ਸੋਹਣੀ ਕਰਕੇ ਤਾਂ ਮਤਲਬ ਉਹਨਾਂ ਨੂੰ ਕੋਈ।
ਓਕੇ। ਫਿਰ ਰਹਿੰਦੇ ਕਿੰਨਾ ਕੋਲੋਂ ਦੋਨਾਂ ਚੋਂ?
ਮੈਂ ਉਹਦੇ ਕੋਲੇ, ਭੂਟੋ ਕੋਲੇ ਜੀ।
ਮੈਨੂੰ ਸੱਚੀ ਹੁਣ ਪਤਾ ਲੱਗਿਆ, ਨਹੀਂ ਤਾਂ ਮੈਂ ਤਾਂ ਉਹਦੀ ਤਿਆਰੀ ਕਰਕੇ ਰੱਖਣੀ ਸੀ ਸਵਾਲਾਂ ਦੀ।
ਹਾਂਜੀ।
ਕਿਵੇਂ ਮੈਨੇਜ ਕਰਦੇ ਹੋ ਭਾਜੀ ਦੋ ਵਿਆਹ? ਇਹ ਤਾਂ ਪੁਰਾਣੇ ਜ਼ਮਾਨੇ 'ਚ ਹੁੰਦੇ ਸੀ।
ਮੇਰਾ ਬਹੁਤ ਛੋਟੇ ਹੁੰਦੇ ਦਾ ਵਿਆਹ ਹੋ ਗਿਆ ਸੀ ਭਾਜੀ।
ਉਹ ਅਰੇਂਜ ਮੈਰਿਜ ਹੋਈ ਸੀ, ਵਿਆਹ ਲਵ ਮੈਰਿਜ?
ਨਾ, ਉਹ ਅਰੇਂਜ ਮੈਰਿਜ ਸੀਗੀ ਜੀ, ਦੂਜਾ ਲਾ।
ਦੂਜਾ ਲਵ ਕੀਤਾ। ਚਲੋ ਇੱਕ ਤਾਂ ਲਵ ਕਰਨਾ ਚਾਹੀਦਾ ਜ਼ਿੰਦਗੀ 'ਚ ਬੰਦੇ ਨੂੰ।
ਹਾਂਜੀ ਹਾਂਜੀ ਹਾਂਜੀ। ਨਾਲ ਇਹ ਹੈ ਜੀ, ਜਦੋਂ ਐ ਹੋਵੇ ਬੰਦਾ ਨਾ ਆਪ ਦਾ ਖਿਆਲ ਜਿਹਾ ਰੱਖਦਾ ਥੋੜ੍ਹਾ ਜਿਹਾ, ਬਣ ਕੇ ਰਹਿੰਦਾ, ਫਰਕ ਪੈਂਦਾ ਇਹ ਚੀਜ਼।
ਪਰ ਮੈਂ ਹਾਂ, ਤੇ ਏਜ ਕਿੰਨੀ ਬਾਈ ਤੁਹਾਡੀ ਹੁਣ?
ਮੈਨੂੰ ਚੁਤਾਲੀਵਾਂ ਸਾਲ ਲੱਗ ਗਿਆ ਜੀ।
ਲੱਗਦੇ ਨਹੀਂ ਬਾਈ, ਤੁਸੀਂ ਯੰਗ ਲੱਗਦੇ ਹੋ। ਤੀਜੇ ਦੀ ਤਿਆਰੀ ਨਾ ਕਰ ਲਈ ਹੁਣ। ਹੋ
ਨਹੀਂ, ਦੂਜਿਆਂ ਨੇ ਕੰਨਾਂ ਨੂੰ ਹੱਥ ਲਵਾ। ਦੋ ਸਾਲ ਪਹਿਲਾਂ ਨਾ ਜਦੋਂ ਮੇਰੀ ਵਾਈਫ ਕਹਿੰਦੀ ਕਿ ਕੈਨੇਡਾ ਜਾਣਾ ਤੇ ਵੀ ਮੇਰਾ ਵੀਜ਼ਾ ਲਵਾ, ਵੀਜ਼ਾ ਰਿਫਿਊਜ ਹੋ ਗਿਆ।
ਹੂੰ
ਤੇ ਮੈਂ ਮੁੰਡਾ ਆਪਣਾ ਦੋਸਤ ਆ ਦਵਿੰਦਰ, ਉਹਨੂੰ ਫੋਨ ਲਾਇਆ, ਮੈਂ ਕਿਹਾ ਵੀਜ਼ਾ ਕਢਾ ਕੇ ਦੇ ਜਿਵੇਂ ਮਰਜ਼ੀ ਹੈ ਨਾ।
ਹੂੰ
ਕਹਿੰਦਾ ਕਿਉਂ? ਮੈਂ ਕਿਹਾ ਯਾਰ ਘਰੇ ਕਲੇਸ਼ ਬਹੁਤ ਹੈ।
ਹੂੰ
ਤੇ ਚਲੋ ਉਹਨੇ ਉੱਧਰੋਂ ਪੇਪਰ ਦੁਬਾਰਾ ਭੇਜੇ, ਵੀਜ਼ਾ ਆ ਗਿਆ। ਤੇ ਉਹ ਜ- ਜਦੋਂ ਵਿਆਹ ਹੋਣ ਦਾ ਰੀਜਨ ਇਹ ਹੋਇਆ ਜੀ, ਉਹ ਕੁੜੀ ਜਦੋਂ ਮੇਰੇ ਨਾਲ ਵੈਸੇ ਕੰਮ ਕਰਨ ਲੱਗ ਗਈ ਤਾਂ ਉਹ ਆਂਢ ਗੁਆਂਢ ਚ ਲੱਗ ਗਏ ਕਹਿਣ। ਮੈਂ ਇੱਕ ਦਿਨ ਰਾਤ ਨੂੰ ਦਸ ਵਜੇ ਘਰੋਂ ਲਿਆਇਆ ਉਹਨੂੰ, ਤੇ ਉਹਦੇ ਭਰਾ ਨੂੰ ਪਿੰਡ ਵਾਲੇ ਕਹਿੰਦੇ ਯਾਰ ਤੁਸੀਂ ਤਾਂ ਬੇਸ਼ਰਮ ਹੋ ਵੀ ਕੁੜੀ ਬੇਗਾਨਾ ਬੰਦਾ ਆਉਂਦਾ ਦਸ ਵਜੇ ਤੁਸੀਂ ਤੋਰਤੀ, ਵੀ ਤੁਸੀਂ ਗਿਰ ਗਏ ਜੇ, ਬਹੁਤ ਕੁਛ ਕਿਹਾ।
ਜੀ ਬਾਈ।
ਤੇ ਉਹਦੇ ਭਰਾ ਨੇ ਮੈਨੂੰ ਕਿਹਾ, ਕਹਿੰਦਾ ਯਾਰ ਮੈਂ ਸੁਸਾਈਡ ਕਰ ਲੂੰਗਾ ਕਿ ਮੈਂ ਇੰਨਾ ਹਰਟ ਹੋ ਗਿਆ ਵੀ ਉਹ ਕਹਿੰਦੇ ਵੀ ਤੁਸੀਂ ਬੇਗਾਨੇ ਬੰਦੇ ਨਾਲ ਤੋਰ ਦਿੰਦੇ ਆ।
ਜੀ ਜੀ।
ਮੈਂ ਕਿਹਾ ਵੀ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ, ਇੱਕ ਦਿਨ ਇਹੀ ਬੰਦੇ ਕਹਿਣਗੇ ਵੀ ਯਾਰ ਸਾਡੀ ਕੁੜੀ ਹੈ।
ਹੂੰ
ਤੇ ਹੁਣ ਜਦੋਂ ਇੰਨੀਆਂ ਕੰਟਰੀਆਂ 'ਚ ਆਏ ਆ ਜੀ, ਤੇ ਹੁਣ ਉਹੀ ਬੰਦੇ ਕਹਿੰਦੇ ਆ ਯਾਰ ਸਾਡੀ ਕੁੜੀ ਆ, ਸਾਡੀ ਭਤੀਜੀ ਆ, ਆਏ ਆ।
ਵਾਹ,
ਤੇ ਪਹਿਲਾਂ ਬਹੁਤ ਕੁਛ ਸੁਣਨ ਨੂੰ ਮਿਲਦਾ ਜੀ।
ਇਹ ਤਾਂ ਦੁਨੀਆ ਦਾ ਰਿਵਾਜ ਹੈ ਬਾਈ।
ਰਿਵਾਜ ਹੈ ਜੀ, ਬਿਲਕੁਲ।
ਖੋਟਾ ਸਿੱਕਾ ਕੱਲੇ ਦਾ ਤੇ ਖਰਾ ਸਭ ਦਾ।
ਹਾਂਜੀ, ਸਭ ਦਾ ਇਹ ਸੱਚ ਹੈ ਜੀ।
ਜੇ ਖੋਟਾ ਜੇ ਖੋਟਾ ਤਾਂ ਕੱਲੀ ਮਾਂ ਨੂੰ ਲਾਹਨਤਾਂ ਪੈਂਦੀਆਂ ਕਿ ਕੱਲੀ ਤੂੰ ਹੈ, ਪਰ ਕ੍ਰੈਡਿਟ ਕੱਲੀ ਕਦੀ ਮਾਂ ਨੂੰ ਨਹੀਂ ਮਿਲਦਾ।
ਜੀ। ਨਾ।
ਮੈਂ ਤੁਹਾਡੀ ਕਹਾਣੀ ਸੁਣੀ ਸੀਗੀ ਕਿ ਮੈਨੂੰ ਘਰ 'ਚ ਕੋਈ ਸਪੋਰਟ ਨਹੀਂ ਕਰਦਾ ਸੀ ਤੇ ਕੱਲੀ ਮੇਰੀ ਮਾਂ ਪੈਸੇ ਦਿੰਦੀ ਸੀ ਕਿ ਕੋਈ ਨਹੀਂ ਪੁੱਤ ਤੂੰ ਕਰ।
ਨਹੀਂ, ਇਕੱਲੀ ਮੇਰੀ ਮਾਂ। ਹਾਂਜੀ, ਹਾਂ,
ਭਾਜੀ ਦੁਨੀਆ ਦੀ ਸਾਰੀ ਮਾਵਾਂ ਹੀ ਐ ਹੁੰਦੀਆਂ।
ਸਾਰੀਆਂ ਇਹ
ਭਾਜੀ ਅਕਸਰ ਸੁਣਿਆ ਜਿਹੜਾ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਹੁੰਦਾ ਉਹ ਅੰਦਰੋਂ ਟੁੱਟਿਆ ਹੁੰਦਾ। ਤੁਹਾਡੀ ਤੁਹਾਡੀ ਕੀ ਕਹਾਣੀ ਹੈ?
ਸੱਚ ਹੈ ਜੀ, ਸੱਚ ਸੱਚ ਹੈ ਜੀ। ਇਹ ਮੈਂ ਵੀ ਸਾਰੇ ਜਿੰਨੇ ਕਮੇਡੀਅਨ ਆ ਸਾਰਿਆਂ ਨੂੰ ਪੁੱਛਿਆ ਜੀ, ਭਗਵੰਤ ਨੂੰ ਵੀ, ਸਾਰਿਆਂ ਨੂੰ, ਕਿ ਸਾਰੇ ਹੀ ਦੁਖੀ ਹੁੰਦੇ ਆ ਜੀ, ਇਹ ਸੱਚ ਗੱਲ ਹੈ।
ਇਹ ਕਿੱਦਾਂ, ਮਤਲਬ ਤੁਹਾਡੇ ਅੰਦਰ ਕੀ ਦਰਦ ਹੈ, ਕਿੱਥੋਂ ਤੁਹਾਡੇ ਇਹ?
ਮੇ ਮੇਰੇ ਅੰਦਰ ਹਾਂਜੀ ਹਾਂਜੀ ਹਾਂ, ਪਰ ਮੇਰੇ ਘਰ 'ਚ ਗਰੀਬੀ ਨਹੀਂ ਸੀ।
ਇੱਕ ਤਾਂ ਗਰੀਬੀ ਹੋ ਗਈ ਘਰ ਦੀ, ਚਲੋ ਉਹ ਤਾਂ ਮੇਜਰ ਚੀਜ਼ ਹੁੰਦੀ ਸਭ ਤੋਂ ਜ਼ਿਆਦਾ ਜ਼ਰੂਰੀ।
ਸਾਡੇ ਕੋਲ ਸੱਠ ਪੈਂਹਠ ਕਿੱਲੇ ਜ਼ਮੀਨ ਦੇ ਆ, ਮਤਲਬ ਰਿਚ ਫੈਮਿਲੀ 'ਚੋਂ। ਪਿੰਡ ਸਾਡਾ ਨਿਹਾਲ ਸਿੰਘ ਵਾਲਾ ਜੀ, ਮੋਗੇ ਜ਼ਿਲ੍ਹੇ 'ਚ। ਆਏ ਅਸੀਂ ਪਾਕਿਸਤਾਨ 'ਚੋਂ ਆ।
ਅੱਛਾ ਜੀ।
ਹਾਂਜੀ, ਮਤਲਬ ਇੱਥੋਂ ਪਾਕਿਸਤਾਨ ਚਲੇ ਗਏ ਸੀ, ਪਾਕਿਸਤਾਨ 'ਚੋਂ ਇੱਥੇ ਆ ਗਏ ਸੀਗੇ। ਪਰ ਮੈਨੂੰ ਇੱਧਰ ਲਗਨ ਸੀਗੀ, ਤਾਂ ਮੇਰੇ ਉਹਦੇ ਵਿੱਚ ਇੱਕ ਨਹੀਂ ਹੁੰਦਾ ਵੀ ਜੱਟਾਂ ਵਾਲਾ ਕਿੱਲਾ ਵੀ ਨਹੀਂ ਇਹ ਕੰਜਰਾਂ ਵਾਲਾ ਕੰਮ ਆ ਇੱਦਾਂ, ਉਹ ਉਹ ਕਿੱਲੇ ਨੇ ਮੈਨੂੰ ਬਹੁਤ ਦੁੱਖ ਦਿੱਤੇ।
ਹੂੰ
ਅਤੇ ਇੱਕ ਮੇਰੀ ਵਾਈਫ ਨਾਲ ਨਹੀਂ ਸੀ ਬਣਦੀ ਜੀ, ਘਰੇ ਲੜਾਈ ਝਗੜਾ।
ਹੂੰ
ਅਤੇ ਜਿਹੜਾ ਕਮੇਡੀਅਨ ਹੁੰਦਾ ਨਾ, ਉਹਨੂੰ ਇਹ ਲੱਗਦਾ ਵੀ ਯਾਰ ਇਹ ਵੀ ਮੇਰੇ ਵਾਂਗੂ ਦੁਖੀ ਹੋਊ, ਇਹਨੂੰ ਹਸਾਵਾਂ। ਉਹ ਅਸਲ 'ਚ ਆਪਦਾ ਦਰਦ ਕੱਢ ਰਿਹਾ ਹੁੰਦਾ ਅੰਦਰੋਂ। ਅਤੇ ਸਾਰਾ ਮੈਂ ਲਿਖਦਾ ਜੀ ਸਕ੍ਰਿਪਟ ਜਿੰਨੀ ਹੁੰਦੀ ਹੈ, ਅਤੇ ਕਦੇ ਮੈਂ ਪੇਪਰ ਵਰਕ ਨਹੀਂ ਕਰਿਆ, ਸਿਰਫ ਦਿਮਾਗ 'ਚ ਐਂ ਕਰਾਂਗੇ ਐਂ ਕਰਾਂਗੇ। ਇੰਨੇ ਤੁਸੀਂ ਅਸੀਂ ਵੀਡੀਓ ਬਣਾਉਂਦੇ ਹਾਂ ਜੀ, ਸਾਰਾ ਮਾਇੰਡ 'ਚ ਹੀ ਹੈ
ਤੁਹਾਨੂੰ ਕੀ ਲੱਗਦਾ ਬਈ ਤੁਹਾਨੂੰ ਕਾਮਯਾਬੀ ਕਿਉਂ ਮਿਲੀ? ਜੇ ਤੁਹਾਨੂੰ ਆਪ ਨੂੰ ਪੁੱਛਿਆ ਜਾਵੇ ਕਿ ਤੁਹਾਡੀ ਕਾਮਯਾਬੀ ਜੋ ਅੱਜ ਤੁਹਾਨੂੰ ਤਰੱਕੀ ਮਿਲ ਰਹੀ, ਚਾਰ ਪੈਸੇ ਕਮਾ ਰਹੇ ਹੋ, ਲੋਕ ਪਿਆਰ ਦੇ ਰਹੇ ਨੇ, ਤੁਹਾਨੂੰ ਕੀ ਕਾਰਨ ਲੱਗਦਾ?
ਜੀ।
ਮੈਨੂੰ ਇਹ ਕਾਰਨ ਲੱਗਦਾ ਵੀ ਮਿਹਨਤ ਆ ਜਿਹੜੀ, ਤੁਸੀਂ ਜੇ ਜੇ ਮੈਨੂੰ ਪਹਿਲਾਂ ਨਹੀਂ ਮੈਂ ਇੰਨਾ ਸਟਰਗਲ ਕਰਿਆ ਅਤੇ ਉਦੋਂ ਨਹੀਂ ਲੱਗਿਆ, ਤਾਂ ਵੀ ਮੈਂ ਲੱਗਿਆ ਰਿਹਾ ਅਤੇ ਅੱਜ ਪਰਮਾਤਮਾ ਨੇ ਮੇਰੀ ਬਾਂਹ ਫੜ ਲਈ।
ਹੂੰ
ਮੈਨੂੰ ਇਹ ਲੱਗਦਾ ਵੀ ਕੋਈ ਵੀ ਕੰਮ ਆ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ, ਪਰ ਇਹ ਨਹੀਂ ਜੇ ਅੱਜ ਸਿਉਆਂ ਦੀ ਰੇਹੜੀ ਲਾ ਲਈ ਅਤੇ ਕੱਲ੍ਹ ਨੂੰ ਮੂੰਗਫਲੀ ਦੀ ਲਾ ਕੇ ਬੈਠਾ। ਸਿਉਆਂ ਦੀ ਰੇਹੜੀ ਲਾ ਕੇ ਬੰਦਾ ਬੈਠਾ ਨਾ ਤਾਂ ਇੱਕ ਦਿਨ ਵੱਡੇ ਮੌਲਾਂ 'ਚ ਤਬਦੀਲ ਹੁੰਦਾ।
ਵਾਹ।
ਇੱਕ ਕੰਮ ਨੂੰ ਫੜ ਕੇ ਚੱਲਦੇ ਆ ਤਾਂ ਉਹ ਸਕਸੈਸ ਹੁੰਦਾ ਹੀ ਹੁੰਦਾ ਜੀ।
ਤੇ ਪੜ੍ਹਾਈ ਲਿਖਾਈ ਕੀ ਕੀਤੀ ਬਾਈ ਤੁਸੀਂ ਫਿਰ?
ਮੈਂ ਦਸ ਪੜ੍ਹੇ ਨਾ, ਉਦੋਂ ਬਾਅਦ 'ਚ ਨਹੀਂ ਪੜ੍ਹੇ।
ਉਸ ਤੋਂ ਬਾਅਦ ਨਹੀਂ ਪੜ੍ਹੇ? ਵੈਸੇ ਬਈ ਅੱਜ ਕੱਲ੍ਹ ਸੋਸ਼ਲ ਮੀਡੀਆ ਕਰਕੇ ਜਿਵੇਂ ਹੁਣ ਇੰਡੀਪੈਂਡੈਂਟ ਚੱਲ ਪਿਆ ਕੰਮ ਸਾਰਾ, ਕਿ ਕੰਪਨੀਆਂ ਕੋਲ ਸਾਈਨ ਹੋਣਾ, ਮਿੰਨਤਾਂ ਤਰਲੇ ਵਾਲੇ ਕੰਮ ਬੰਦ ਹੋ ਗਏ।
ਹਾਂਜੀ,
ਅੱਜ ਸਿੰਗਰ ਸੁੰਗਰ ਵੀ ਅੱਜ ਕੱਲ੍ਹ ਆਪ ਹੀ ਗਾਣਾ ਚੜਾ ਦਿੰਦੇ ਨੇ ਆਪਣੀ I D 'ਤੇ ਤੇ Super hit.
ਜਾਂ ਉਹ ਬੰਦ ਹੋ ਗਏ। ਆਪ ਹੀ ਕਰੋ, ਆਪ ਹੀ ਸਾਰਾ ਕੁਛ। ਹੁਣ ਅਸੀਂ ਭਾਜੀ ਆਪ ਹੀ ਵੀਡੀਓ ਬਣਾਉਂਦੇ ਹਾਂ, ਆਪ ਹੀ ਐਡਿਟ ਕਰਕੇ ਆਪ ਹੀ ਸਾਰਾ ਕੁਛ ਚੜਾ ਦੇਈਦਾ।
ਔਰ ਇੱਕ ਮੈਨੂੰ ਲੱਗਦਾ ਕਿ ਮੋਟੀਵੇਸ਼ਨ ਨਹੀਂ ਮੈਂ ਦੇ ਰਿਹਾ, ਮਤਲਬ ਤੁਸੀਂ ਕਿਹਾ ਕਿ ਮੈਂ ਮੈਟ੍ਰਿਕਸ ਕੀਤੀ ਹੈ, ਦਸਵੀਂ ਕੀਤੀ ਹੈ, ਤੇ ਤੁਸੀਂ ਇੱਕ ਐਮ ਬੀ ਏ ਵਾਲੇ ਤੋਂ ਜ਼ਿਆਦਾ ਪੈਸੇ ਕਮਾ ਰਹੇ ਹੋਵੋਗੇ ਮਹੀਨੇ ਦੇ।
ਇਹ ਤਾਂ ਹੈ,
ਇਹ ਪਤਾ ਤੁਹਾਨੂੰ?
ਇਹ ਤਾਂ ਹੈ ਜੀ।
ਇਹ ਬੱਚਿਆਂ ਨੂੰ ਮੈਂ ਮੋਟੀਵੇਸ਼ਨ ਨਹੀਂ ਦੇ ਰਿਹਾ ਕਿ ਪੜ੍ਹਾਈ ਛੱਡ ਦਿਓ,
ਨਹੀਂ, ਸੱਚ ਹੈ ਜੀ, ਇਹ ਸੱਚ ਗੱਲ ਹੈ। ਇਹ ਜਿਹੜਾ ਸਾਨੂੰ ਇਹ ਨੈਟਵਰਕ ਮਿਲਿਆ, ਪਲੇਟਫਾਰਮ ਹੈ, ਇਹ 'ਤੇ ਮੈਂ ਨਹੀਂ ਹੋਰ ਬਹੁਤ ਦੁਨੀਆ ਰੋਟੀ ਖਾ।
ਪਰ ਤੁਸੀਂ ਨਾ ਬਈ ਮਿਹਨਤ ਵੀ ਬਹੁਤ ਕਰਦੇ ਹੋ। ਤੁਸੀਂ ਕਿਸੇ ਵੀਡੀਓ ਬਣਾਉਣ 'ਚ ਕੋਈ ਸ਼ਰਮ ਮਹਿਸੂਸ ਨਹੀਂ ਕਰਦੇ, ਕੰਟੈਂਟ ਬਹੁਤ ਜ਼ਿਆਦਾ ਬਣਾਉਂਦੇ ਹੋ। ਮੈਂ
ਮੈਂ ਮੈਂ ਭਾਜੀ ਹਰ ਇੱਕ ਕਰੈਕਟਰ ਕਰ ਲੈਂਦਾ, ਭੋਜਪੁਰੀ ਮੈਂ ਬੋਲ ਰਿਹਾ ਡਿੱਟੋ।
ਅੱਛਾ
ਹਾਂਜੀ।
ਕੁਛ ਬੋਲੋ ਫਿਰ।
ਹੇ ਕਾ ਹੋ ਮਰਦਬਾ ਤੋਹਰ ਹਮਾਰ ਕਨਿਆ ਕੋ ਬੁਲਾ ਦੇ, ਹਮ ਕਨ ਭੇਂਟ ਕੋਰ ਲੇਵੇ।
ਇਹ ਇਹ ਸਿੱਖੀ ਕਿੱਥੋਂ, ਇਹ ਕਲਾਕਾਰੀ ਕਿੱਥੋਂ ਆਈ?
ਟਰੱਕ ਸੀਗੇ ਜੀ ਆਪਣੇ ਕੋਲੇ, ਤੇ ਉਹ ਟਰੱਕਾਂ ਦੇ ਜ਼ਰੀਏ ਮਤਲਬ ਕਈ ਵਾਰੀ ਜਾਣਾ।
ਓਏ ਹੋਏ।
ਫਿਰ ਜੋਗੀ ਜਿਵੇਂ ਉਹ ਬੋਲਦੇ ਆ, ਐ ਗੁਰੂ ਭਲਾ ਕਰੇ ਮਹਾਰਾਜ ਤੰਦਰੁਸਤੀ ਰੱਖੇ, ਬੱਚਾ Anmol kwatra ਕੋਲ ਆਏ ਆ, ਬੜਾ ਵਧੀਆ ਬੰਦਾ, ਬੜਾ ਵਧੀਆ ਇਨਸਾਨ ਹੈ।
ਹੂੰ
ਤੇ ਲੇਡੀਜ਼ ਵਾਲੀ ਜਿਵੇਂ ਮੈਂ ਕੋ ਪਿੰਡਾਂ 'ਚ ਠੇਠ ਬੋਲੀ ਹੁੰਦੀ ਆ, ਮੁਆਏ ਨਹੀਂ ਕਿ ਮੁਆਏ ਤਾਂ ਦੇਖ ਮੇਰਾ ਸ਼ੁਰੂ ਤੋਂ ਇਹ ਰਿਹਾ ਵੀ ਜੋ ਮਰਜ਼ੀ ਹੋ ਜੇ, ਮੈਂ ਕਿਹਾ ਵੀ ਮੈਂ ਬਦਨਾਮੀ ਨਹੀਂ ਖੱਟਣੀ ਗੀ, ਠੀਕ ਆ।
ਹੂੰ
ਉਹ ਕਹਿੰਦੀ ਤੇਰੀ ਕਿਸੇ ਨਾਲ ਫਰੈਂਡਸ਼ਿਪ? ਹਾਂ, ਪਹਿਲਾਂ ਦੇਖ ਮੈਨੂੰ ਗੇਲੇ ਨੇ ਮੇਰੇ ਤੇ, ਮੈਨੂੰ ਕਹਿੰਦਾ ਤੇਰੇ ਨਾਲ ਵਿਆਹ ਕਰਾਉਂ। ਦੋ ਸਾਲ ਭੁੰਨੜਾ ਲਾਰੇ ਲਾਉਂਦਾ ਰਿਹਾ, ਫਿਰ ਵਿਆਹ ਹੋਰ ਕਰਾ ਲਿਆ। ਫਿਰ ਮੇਰੀ ਗੱਲ ਹੋ ਗਈ ਜਾਂਟੇ ਨੂੰ। ਜਾਂਟੇ ਨੂੰ ਮੈਂ ਕਹਿਣਾ ਵੀ ਵਿਆਹ ਕਰਾ, ਵਿਆਹ ਕਰਾ, ਉਹ ਕਹਿੰਦਾ ਵੀ ਸਕੂਲ ਕਾਸਟ ਦਾ ਚੱਕਰ ਆ। ਦੋ ਸਾਲ ਉਹ ਲਾਰੇ ਲਾਉਂਦਾ ਰਿਹਾ। ਏਦਾਂ
ਭਾਜੀ ਇਹ ਤਾਂ ਪਿੰਡ ਦੀ ਕੋਈ ਬੁੜੀ ਬੋਲ ਰਹੀ ਲੱਗਦੀ।
ਆਈ ਬੋਲਦੀ ਆ ਜੀ ਉਹ ਏਦਾਂ
ਪਰ ਪਿੰਡ 'ਚ ਬੁੜੀਆਂ ਇੱਦਾਂ ਦੀ ਕਨਵਰਸੇਸ਼ਨ ਤਾਂ ਨਹੀਂ ਕਰਦੀਆਂ ਹੋਣੀ, ਇੱਦਾਂ ਦੀ ਗੱਲਬਾਤ ਤਾਂ ਨਹੀਂ ਹੁੰਦੀ ਹੋਣੀ।
ਨਾ। ਉੱਦਾਂ ਚਲੋ ਬਣਾ ਲਈਦੀਆਂ, ਜਿਵੇਂ ਹੁਣ ਪਿੰਡਾਂ 'ਚ ਚੁਗਲੀਆਂ ਵਾਲੀਆਂ ਹੁੰਦੀਆਂ ਜੀ ਬੁੜੀਆਂ। ਮੈਂ ਹਾਂ, ਜਿਵੇਂ ਪਿੰਡ 'ਚ ਆਏ ਹੁੰਦੇ, ਨੀ ਗੱਲ ਸੁਣ, ਇੱਕ ਇੱਕ ਇਹਨਾਂ ਦਾ ਬੋਲਣ ਦਾ ਤਰੀਕਾ ਹੁੰਦਾ, ਹੌਲੀ ਕਿ ਦੇ ਕੇ ਬੋਲਣਾ, ਨੀ ਪਰਸੋਂ ਗੱਲ ਸੁਣੀ ਆ, ਨੀ ਸੱਤਿਆ ਕਿਸੇ ਨਾਲ ਨਿਕਲ ਗਈ।
ਹਾਂ, ਉਹ ਚੁਗਲੀ ਸੁਣਾਓ ਕੋਈ, ਪਿੰਡ 'ਚ ਚੁਗਲੀ ਕਿੱਦਾਂ ਦੀ ਹੁੰਦੀ ਹੈ?
ਨੀ ਹੋਰ ਮੈਂ ਤਾਂ ਭੈਣੇ ਮੈਨੂੰ ਪਹਿਲਾਂ ਪਤਾ ਲੱਗਦਾ ਜਦੋਂ ਇਹਨੇ ਜਾਣਾ ਕਾਲਜ ਨੂੰ, ਨੀ ਨੰਬਰਦਾਰਾਂ ਦੇ ਮੁੰਡੇ ਦੇ ਸਕੂਟਰ ਤੇ ਐਂ ਜੱਫੀ ਪਾ ਕੇ ਮੈਂ ਮੈਂ ਉਸੇ ਦਿਨ ਦੱਸਤਾ ਸੀ ਵੀ ਇਹ ਚੰਨ ਚੜਾਊ, ਨਹੀਂ ਕੱਲ ਚੰਨ ਚੜਾਤਾ।
ਤੁਹਾਡੀ ਜੇ ਸ਼ਕਲ ਕੱਟ ਦਿੱਤੀ ਜਾਵੇ ਤਾਂ ਲੋਕਾਂ ਨੇ ਕਹਿਣਾ ਬੀਬੀ ਹੀ ਬੋਲ ਰਹੀ ਹੈ।
ਹਾਂਜੀ, ਬੀਬੀ ਬੋਲਦੀ ਹੈ ਜੀ, ਬਿਲਕੁਲ ਬਿਲਕੁਲ।
ਵਾਹ ਯਾਰ ਭਾਜੀ ਯਾਰ, ਇਹ ਚੀਜ਼ਾਂ ਭਾਜੀ ਸਿੱਖੀਆਂ ਸਾਰੀਆਂ ਕਿ ਕਿੱਦਾਂ ਆਈਆਂ ਕਿੱਦਾਂ?
ਇਹ ਬਸ ਕੁਦਰਤੀ ਗੋਡ ਗਿਫਟ ਹੈ ਜੀ।
ਨਹੀਂ, ਮਾਂ ਦੇ ਢਿੱਡੋਂ ਲੈ ਕੇ ਤਾਂ ਤੁਸੀਂ ਜੰਮੇ ਨਹੀਂ ਇਹ।
ਨਾ, ਪਰ ਉੱਦਾਂ ਸਿੱਖਣ ਨੂੰ ਮਤਲਬ ਸਮਾਜ 'ਚ ਜਿਵੇਂ ਕੋਈ ਵੀ ਮੈਂ ਕਰੈਕਟਰ ਫੜ ਲਿਆ ਤੇ ਮੈਂ ਉਹਨੂੰ ਰੱਖਦਾ ਹੀ ਰੱਖਦਾ, ਰੱਖ ਵੀ ਉਹਨੂੰ ਰਿਪੀਟ ਕਰੀ ਜਾਂਦਾ।
ਇਕੱਲੇ ਹੀ?
ਇਕੱਲੇ ਹੀ ਗੱਡੀ 'ਚ ਜਾਂਦੇ ਇੱਧਰ ਉੱਧਰ, ਜਿਵੇਂ ਆਪਣੇ ਉਹ ਹੁੰਦੇ ਆ ਵੀ ਵੀਰ ਜੀ ਗੱਲ ਸੁਣੋ, ਅਸਾਂ ਤੁਹਾਡੇ ਨਾਲ ਗੱਲ ਕਰਾਂਦੇ ਵੈਸੇ ਦਿਲੋਂ, ਪਰਮਾਤਮਾ ਨੂੰ ਜਾਨ ਦੇਣੀ ਹੈਗੀ, ਬੜਾ ਪਿਆਰ ਹੈਗਾ।
ਹਾਂ,
ਇਹ ਗੱਡੀ ਵਾਲੀ ਗੱਲ ਸੁਣਾਉਣਾ ਜੀ ਤੁਹਾਨੂੰ। ਇੱਥੇ ਕਾਰ ਬਾਜ਼ਾਰ, ਪਿੰਕੀ ਕਾਰ ਬਾਜ਼ਾਰ ਹੁੰਦਾ ਸੀ ਲੁਧਿਆਣੇ, ਜਦੋਂ ਮੇਰੀ ਪਹਿਲੀ ਕੈਸਟ ਆਈ ਤੇ ਮੈਂ ਚਲਿਆ ਗਿਆ।
ਸੁਣਾਓ ਬਾਈ। ਲੁਧਿਆਣੇ ਪਹਿਲੀ ਕੈਸਟ ਕਦੋਂ ਆਈ ਸੀ?
ਮੇਰੀ ਦੋ ਹਜ਼ਾਰ ਚਾਰ 'ਚ ਜੀ।
ਉਹ ਉਹ ਕੈਸਟ 'ਚ ਕੀ ਸੀ ਬਾਈ?
ਉਹ ਇੱਦਾਂ ਹੀ ਸੀਗਾ ਜੀ, ਗਾਣੇ ਸੀਗੇ ਜਿਵੇਂ ਉਦੋਂ ਇੱਕ ਸੀਗਾ ਐਵੇਂ ਰੌਲਾ ਪੈ ਗਿਆ, ਇਹ ਰਵਿੰਦਰ ਗਰੇਵਾਲ ਦਾ।
ਹੂੰ, ਹਾਂਜੀ ਹਾਂਜੀ।
ਮੇਰਾ ਸੀ ਪੁੱਠਾ ਪੰਗਾ ਲੈ ਲਿਆ, ਨਾ ਕਿਸੇ ਨੂੰ ਕਾਰਡ ਦਿੱਤਾ, ਨਾ ਕਿਸੇ ਨੂੰ ਘਰੇ ਬੁਲਾਇਆ, ਤਿੰਨ ਦਿਨਾਂ ਵਿੱਚ ਪੰਜ ਬੱਚਿਆਂ ਦਾ ਬਾਪੂ ਬਣ ਕੇ ਬਹਿ ਗਿਆ, ਪੁੱਠਾ ਪੰਗਾ ਲੈ ਲਿਆ।
ਓਏ ਹੋਏ।
ਇੱਕ ਉਦੋਂ ਆਇਆ ਸੀ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਨਛੱਤਰ ਗਿੱਲ ਦਾ।
ਹਾਂ ਹਾਂ ਹਾਂ।
ਮੇਰਾ ਆਇਆ ਸੀ ਲੀੜਾ ਦਿੱਤਾ ਨਹੀਂ ਸੀ ਨੀਕਰਾਂ ਲਵਾਉਣ ਬਣਾਉਣ ਵਾਸਤੇ।
ਤੁਸੀਂ ਫਨੀ ਵੀਡੀਓਜ਼ ਮਤਲਬ ਬਣਾਉਂਦੇ ਸੀ, ਜਿਵੇਂ ਉਹ ਆਇਆ ਸੀ ਇੱਕ ਵਾਰੀ ਜਿਹਨੇ ਮੇਰਾ ਭਈਆ ਕੁੱਟਿਆ, ਉੱਦਾਂ ਦਾ?
ਹਾਂ, ਮਤਲਬ ਹਾਂ ਉੱਦਾਂ ਦਾ, ਮਤਲਬ ਵਿੱਚ ਪੈਰੋਡੀ ਗਾਣੇ ਤੇ ਕਮੇਡੀ ਕਰ ਲੈਂਦੇ ਸੀਗੇ ਜੀ।
ਹੂੰ।
ਤੇ ਉਹ ਪੈਂਕੀ ਕੋਲੇ, ਹਾਂਜੀ ਜੀ ਜੀ, ਹੁਣ ਜਾ ਕੇ ਪਰਮਾਤਮਾ ਨੇ ਬਾਂਹ ਫੜੀ ਜੀ, ਕਹਿ ਦੇਣੇ ਜੀ ਜੀ।
ਵੀਹ ਸਾਲ ਹੋ ਗਏ ਯਾਰ ਤੁਹਾਨੂੰ ਭਾਜੀ ਇੰਡਸਟਰੀ 'ਚ ਯਾਰ, ਵਾਹ, ਵੀਹ ਸਾਲ। ਜੀ ਬਾਈ, ਕੰਪਲੀਟ ਕਰੋ ਤੁਸੀਂ ਗੱਲ।
ਤੇ ਮੈਂ ਗੱਡੀ, ਮੈਂ ਕਿਹਾ ਜੀ ਮੇਰੀ ਕੈਸਟ ਆਈ ਆ। ਹੁਣ ਉਹ ਕਹਿ ਰਿਹਾ ਓ ਨੰਨੂ ਦੇਖ ਕੌਣ ਆਇਆ, ਇਹਦੀ ਕੈਸਟ ਆਈ ਹੈ ਕਿ ਪੁੱਠਾ ਬੜੇ ਸੁਣਦੇ ਹੈਗੇ ਆ। ਗੱਲ ਸੁਣ, ਆਪਣੇ ਕੋਲ ਓਪਲ ਗੱਡੀ ਖੜੀ ਹੈਗੀ ਆ, ਪੁਰਾਣੀ ਓਪਲ ਨਵੇਂ ਇੰਜਨ ਵਾਲੀ, ਅੱਖਾਂ ਮੀਚ ਕੇ ਲੈ ਜਾ, ਸਾਢੇ ਤਿੰਨ ਦੀ ਦੇਵਾਂਗੇ, ਛੇ ਮਹੀਨੇ ਚਲਾ ਇਹਨੂੰ, ਛੇ ਮਹੀਨੇ ਬਾਅਦ ਪੰਜ ਹਜ਼ਾਰ ਕੱਟਾਂਗਾ ਵੀਰ ਜੀ, ਤਿੰਨ ਪੰਤਾਲੀ ਲੈ ਜਾਈਂ, ਇਹ ਮਾਰਕੀਟ ਬੜੀ ਆ। ਹੋਰ ਸੁਣ, ਮੈਂ ਆਪਣੀ ਬੇਟੀ ਦੀ ਸ਼ਾਦੀ ਕਰੀ ਹੈਗੀ ਦਿੱਲੀ, ਬੇਟੀ ਦੀ ਸ਼ਾਦੀ ਕਰੀ, ਗੱਡੀ ਦਿੱਤੀ ਪੁਰਾਣੀ ਨਵੇਂ ਇੰਜਨ ਵਾਲੀ। ਅਗਲੇ ਦਿਨ ਬੇਟੀ ਦਾ ਫੋਨ ਆਇਆ ਸੁਬਾਹ ਸੁਬਾਹ, ਮੈਂ ਨੰਨੂ ਦੀ ਮੰਮੀ ਨੂੰ ਕਿਹਾ ਬੇਟੇ ਸੁੱਖ ਹੋਵੇ ਤਾਂ ਫੇਰ ਹੈਗੀ ਗੱਲ। ਫੋਨ ਚੱਕਿਆ, ਹੈਲੋ ਡੈਡ ਜੀ ਸਤਿ ਸ਼੍ਰੀ ਅਕਾਲ। ਬੇਟੇ ਸਤਿ ਸ਼੍ਰੀ ਅਕਾਲ। ਡੈਡ ਜੀ ਤੁਹਾਡਾ ਜਵਾਈ ਗੁੱਸੇ ਹੁੰਦਾ ਪਿਆ। ਮੈਂ ਗੱਲ ਕਰਾ ਬੇਟੇ, ਗੱਲ ਕੀ ਹੈ? ਕਹਿੰਦਾ ਤੁਹਾਡਾ ਜਵਾਈ ਕਹਿੰਦਾ ਗੱਡੀ ਪੁਰਾਣੀ ਦਿੱਤੀ। ਮੈਂ ਕਿਹਾ ਬੇਟੇ ਨਾਲ ਗੱਲ ਕਰਾ। ਜਵਾਈ ਨੇ ਫੋਨ ਕਰਿਆ ਜੀ। ਮੈਂ ਕਿਹਾ ਬੇਟੇ ਗੱਡੀ ਦੀ ਚਾਬੀ ਫੜ, ਟਰਾਈ ਲੈ ਕੇ ਆ। ਕਸਮ ਨਾਲ ਕਲਾਕਾਰ ਸਾਹਿਬ ਪੰਦਰਾਂ ਮਿੰਟਾਂ ਬਾਅਦ ਜਵਾਈ ਦਾ ਫੋਨ ਆਇਆ, ਕਹਿੰਦਾ ਬਾਪਾ ਜੀ ਗੱਡੀ ਤਾਂ ਗੁੱਡੀ ਏ ਵਨ ਹੈਗੀ ਹਨਾ।
ਓਏ ਹੋਏ।
ਮੈਂ ਲਿਆਇਆ ਜੀ ਸਾਢੇ ਤਿੰਨ ਦੀ ਲਿਆਇਆ, ਤੇ ਉਹ ਮੈਂ ਦੇਖਿਆ ਪੈਟਰੋਲ ਬਹੁਤ ਪੀਂਦੀ ਸੀਗੀ। ਮੈਂ ਕਿਹਾ ਵੀ ਉਹਨੇ ਛੇ ਮਹੀਨੇ ਬਾਅਦ ਕਿਹਾ ਸੀ, ਦੋ ਮਹੀਨੇ ਹੋਇਆ, ਦਸ ਕੱਟ ਲੂਗਾ। ਮੈਂ ਆ ਗਿਆ। ਪਹਿਲਾਂ ਤਾਂ ਉਹ ਨੰਨੋ ਪਾਣੀ ਲਿਆ, ਚਾਹ ਲਿਆ। ਮੈਂ ਕਿਹਾ ਜੀ ਗੱਡੀ ਵੇਚਣੀ ਹੈ। ਕੀ ਗੱਲ ਹੋਈ ਵੀਰ ਜੀ? ਮੈਂ ਕਿਹਾ ਜੀ ਪੈਟਰੋਲ ਵੱਧ ਖਾਂਦੀ ਆ, ਵੀ ਤੁਸੀਂ ਪੰਜ ਕਹਿੰਦੇ ਸੀ, ਤੁਸੀਂ ਦਸ ਕੱਟ ਲਓ। ਬੰਬੇ ਤੋਂ ਮਾਲ ਬਹੁਤ ਆ ਗਿਆ ਵੀਰ ਜੀ, ਇਹ ਤਾਂ ਇੰਨੀ ਮਹਿੰਗੀ ਗੱਡੀ ਜ਼ੀਰੋ ਹੋ ਗਏ ਹੈਗੇ। ਅੱਛਾ ਹੋਰ ਸੁਣੋ, ਇਹ ਗੱਡੀ ਕਰਕੇ ਮੇਰੀ ਗੁੱਡੀ ਛੱਡ ਦਿੱਤੀ। ਪਹਿਲਾਂ ਉਹਨੇ ਵਿਆਹ ਤੀ, ਫਿਰ ਛੁਡਾਤੀ। ਮੈਂ ਕਿਹਾ ਜੀ ਤਾਂ ਵੀ ਕਿੰਨੇ ਕੁ ਦੀ ਵਿਕੂ?
ਕਹਿੰਦਾ ਐਹੀ ਕੋਈ ਚਾਲੀ ਪੰਤਾਲੀ, ਚਾਲੀ ਪੰਤਾਲੀ। ਮੈਂ ਕਿਹਾ ਜੀ ਤਿੰਨ ਲੱਖ। ਕਹਿੰਦਾ ਬੈਠੇ ਆ ਇਕੱਲੇ ਚਾਲੀ ਪੰਤਾਲੀ ਦੀ ਗੱਲ ਕਰ।
ਓਏ ਹੋਏ, ਮਹੀਨੇ ਬਾਅਦ ਹੀ।
ਮਹੀਨੇ ਬਾਅਦ ਹੀ।
ਉਹ ਤਾਂ ਇਹ ਸੱਚੀ ਗੱਲ ਹੈ?
ਸੱਚੀ ਗੱਲ ਹੈ, ਮਤਲਬ ਇੱਕ ਚਾਲੀ ਪੰਤਾਲੀ ਦਾ ਮੈਂ ਉਦਾਂ ਕਹਿਤਾ, ਪਰ ਉਹਨੇ ਕਿਹਾ ਦੋ ਪੰਤਾਲੀ ਦੀ, ਲੱਖ ਸਿੱਧਾ ਦੋ ਮਹੀਨੇ ਚ ਹੀ ਉਡਾਤਾ ਉਹਨੇ।
ਓਏ ਹੋਏ, ਫਿਰ ਵੇਚੀ ਕਿ ਨਹੀਂ?
ਹਾਂਜੀ। ਨਾ ਫਿਰ ਮੈਂ ਲੈ ਗਿਆ ਸੀਗਾ, ਫਿਰ ਮੈਂ ਪਿੰਡ 'ਚ ਹੀ ਵੇਚਤੀ ਸੀ ਉੱਥੇ ਮੁੰਡੇ ਬਾਹਰ।
ਉਹ ਕਿੰਨੇ ਦੀ ਵੇਚੀ ਫਿਰ?
ਉਹ ਮੈਂ ਵੇਚੀ ਢਾਈ ਲੱਖ ਦੀ, ਉਹਨੇ ਕਿਤੇ ਵਿਕਣੀ ਸੀ, ਪਰ ਮੈਂ ਦੋ ਤਿੰਨ ਮਹੀਨੇ ਹੋਰ ਚਲਾ ਲਈ ਸੀ ਉਹ।
ਉਹਨੇ ਕਿਹਦੀ ਵੇਚ ਗਈ ਫਿਰ? ਹੂੰ
ਤੇ ਮੈਂ ਬਣਾਤਾ ਜੀ ਵੀਡੀਓ ਇਸ ਇਦਾਂ ਹੀ, ਤੇ ਮੈਨੂੰ ਫੋਨ ਆ ਗਿਆ ਉਹ ਨੰਨੂ ਦਾ ਹੀ, ਕਹਿੰਦਾ ਯਾਰ ਵੀਰੇ ਪਲੀਜ਼ ਨਾ ਨਾ ਪਾ ਯਾਰ, ਜਾਂ ਸਾਡਾ ਨਾਂ ਕੱਢ ਦੇ।
ਹੂੰ
ਫਿਰ ਅਸੀਂ ਵੀਡੀਓ ਡਿਲੀਟ ਮਾਰਤੇ, ਉਹਦਾ ਨਾਂ ਹੀ ਪਾਤਾ ਸੀ ਅਸੀਂ ਵਿੱਚ।
ਹੁਣ ਆਹ ਤਾਂ ਨਹੀਂ ਡਿਲੀਟ ਕਰਨੀ, ਇਹ ਨਾ ਡਿਲੀਟ ਹੋਣ ਦੀ।
ਨਹੀਂ ਨਹੀਂ ਨਹੀਂ
ਨਹੀਂ ਤਾਂ ਫਨੀ ਹੈ, ਦੇਖੋ ਲੋਕਾਂ ਨੂੰ ਖੁਸ਼ ਕੀਤਾ। ਅੱਜ ਵੀ ਕਰਦੇ ਨੇ ਕਾਰ ਬਾਜ਼ਾਰ ਦਾ ਕੰਮ ਕਿ ਨਹੀਂ?
ਹਾਂ ਨਹੀਂ, ਹੁਣ ਤਾਂ ਫਿਰ ਉਹਦਾ ਕਹਿਣ ਨੂੰ ਵੀ ਬਾਬੇ ਨੇ ਕਿਰਪਾ ਇੰਨੀ ਕਰੀ, ਨਵੀਆਂ ਨਵੀਆਂ ਲੈ ਲਈ ਦੀਆਂ ਹੁਣ ਤਾਂ।
ਟਾਈਮ ਹੋ ਗਿਆ। ਨਹੀਂ ਨਹੀਂ, ਉਹ ਕੰਮ ਕਰ ਰਹੇ ਕਿ ਨਹੀਂ ਕਰ?
ਉਹ ਕਰਦੇ ਹੋਣੇ ਆ ਜੀ, ਕਰਦੇ ਹੋਣੇ ਆ ਤਾਂ ਕਰਦੇ ਹੀ ਹੋਣੇ ਆ ਤਾਂ ਜੀ, ਮਤਲਬ ਇਹਨਾਂ ਚੀਜ਼ਾਂ 'ਚ ਪੈਸਾ ਬਹੁਤ ਬਣਦਾ ਜੀ।
ਹਾਂ, ਅਜੇ ਵੀ। ਬਿਲਕੁਲ।
ਹਾਂਜੀ, ਕਿਉਂਕਿ ਉਹ ਓਹਲਾ ਬਹੁਤ ਹੈ ਇਹ ਚੀਜ਼ 'ਚ, ਬਹੁਤ ਜ਼ਿਆਦਾ ਓਹਲਾ ਜੀ।
ਤੇ ਗੱਡੀਆਂ ਦੇ ਕੰਮ 'ਚ ਤਾਂ ਹੀ ਗੱਡੀਆਂ ਵਾਲੇ ਰੋਜ਼ ਅਮੀਰ ਹੋ ਰਹੇ ਨੇ।
ਦੋ ਸਾਲ ਦੇ ਵਿੱਚ ਸਾਡੇ ਉੱਥੇ ਇੱਕ ਭੂਤਨਿਆ ਕਾਰ ਬਾਜ਼ਾਰ, ਦੋ ਸਾਲ ਪਹਿਲਾਂ ਉਹ ਇੱਕ ਗੱਡੀ ਲਿਆਉਂਦੇ ਸੀ, ਵੇਚਦੇ ਸੀ। ਅੱਜ ਬੰਦਿਆਂ ਕੋਲੇ ਵੀਹ ਗੱਡੀਆਂ ਖੜ੍ਹੀਆਂ ਅਤੇ ਆਪ ਫੋਰਚੂਨਰਾਂ ਦੋ ਰੱਖੀਆਂ, ਮਤਲਬ ਸੈੱਟ ਆ ਕੰਮ। ਉਹ ਕਹਿੰਦੇ ਵੀ ਇਹੋ ਜਿਹਾ ਬਿਜ਼ਨਸ ਨਹੀਂ ਵੀ ਭੱਜ ਨੱਠ ਜ਼ਰੂਰ ਹੈ, ਪਰ ਉਹ ਤਰੀਕਾ ਆ ਜਾਂਦਾ ਵੀ ਆਹ ਗੱਡੀ ਲੈ ਲਈਏ ਇੰਨੇ ਪੈਸੇ।
ਵਾਹ, ਬਿਲਕੁਲ। ਔਰ ਮੈਨੂੰ ਲੱਗਦਾ ਬਈ ਜਿਹੜੇ ਕੰਮ 'ਚ ਤੁਹਾਡਾ ਉਹ ਮਜ਼ਾ ਆ ਰਿਹਾ ਨਾ, ਮਤਲਬ ਕਹਿ- ਕਹਿੰਦੇ ਅੰਗਰੇਜ਼ੀ 'ਚ ਕਿ ਪੈਸ਼ਨ ਨੂੰ ਆਪਣਾ ਪ੍ਰੋਫੈਸ਼ਨ ਬਣਾ ਲਓ।
ਹੂੰ ਜੀ
ਜਿਵੇਂ ਤੁਸੀਂ ਹੁਣ ਕਲਾਕਾਰ ਵੱਲ ਕਿੰਨੀ ਸ਼ਿੱਦਤ ਨਾਲ ਮੁਹੱਬਤ ਕਰ ਰਹੇ ਹੋ ਨਾ, ਤੁਸੀਂ ਹੁਣ ਕਲਾਕਾਰੀ 'ਚ ਵੀ ਬਹੁਤ ਪੈਸਾ, ਤੁਸੀਂ ਬਿਜ਼ਨਸ ਕਰਨ ਲੱਗ ਜਾਓ, ਕਿਸੇ ਨੂੰ ਬਿਜ਼ਨਸ ਦੀ ਲੜ ਲੱਗ ਜਾਵੇ, ਬਿਜ਼ਨਸ 'ਚ ਬਹੁਤ ਪੈਸਾ।
ਜੀ
ਮਤਲਬ ਮੈਨੂੰ ਲੱਗਦਾ ਕਿ ਜੇ ਜੇ ਤੁਸੀਂ ਕੋਈ ਕੰਮ ਕਰਦੇ ਹੋ, ਇੰਜੋਏ ਕਰ ਰਹੇ ਹੋ, ਤਾਂ ਉਹ 'ਚ ਪੈਸਾ ਵੱਧ ਘੱਟ ਬਾਅਦ 'ਚੋਂ ਮਿਲ ਹੀ ਜਾਊਗਾ।
ਮਿਲ ਹੀ ਜਾਂਦਾ ਜੀ, ਬਿਲਕੁਲ।
ਤੇ ਬਈ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਸੀਂ ਹੁਣ ਕਾਮੇਡੀਅਨ ਬਣਨਾ, ਆਰਟਿਸਟ ਬਣਨਾ?
ਬਸ ਇਹੀ ਸੀਗਾ ਜੀ, ਮੈਂ ਸ਼ੁਰੂ 'ਚ ਜਦੋਂ ਦੋ ਹਜ਼ਾਰ ਚਾਰ 'ਚ ਮੇਰੀ ਕੈਸਟ ਆ ਗਈ ਜੀ, ਉਦੋਂ ਬਾਅਦ 'ਚ ਮੇਰਾ ਗੈਪ ਪੈ ਗਿਆ ਕਾਫੀ।
ਉਸ ਤੋਂ ਪਹਿਲਾਂ ਕੀ ਸੀ ਬਈ, ਦੋ ਹਜ਼ਾਰ ਚਾਰ ਤੋਂ ਪਹਿਲਾਂ?
ਉਦੋਂ ਪਹਿਲਾਂ ਖੇਤੀਬਾੜੀ ਬਸ ਘਰੇ ਪਰਿਵਾਰ ਨਾਲ, ਪਰ ਹਸਾਉਂਦਾ ਮੈਂ ਉਦੋਂ ਵੀ ਰਹਿੰਦਾ ਹੁੰਦਾ ਸੀ ਭਾਜੀ।
ਮੈਂ ਤਾਂ ਪਿੰਡਾਂ ਵਾਲੇ ਨੱਬੇ ਪਰਸੈਂਟ ਬੰਦੇ ਮੈਨੂੰ ਲੱਗਦਾ ਕੈਮਰੇ ਤੇ ਲਿਆ ਕੇ ਬਿਠਾ ਦਿਓ, ਹੱਸ ਹੱਸ ਦੂਰੇ ਕਰਾ ਦੇਣਗੇ।
ਹਾਂਜੀ ਹਾਂਜੀ ਬਿਲਕੁਲ, ਪਿੰਡਾਂ 'ਚ ਕਿਉਂਕਿ ਠੇਠ ਗੱਲਾਂ ਹੁੰਦੀਆਂ, ਉਹ ਬਹੁਤ ਜ਼ਿਆਦਾ ਫੁਰਦੀ ਹੈ ਜੀ।
ਪਿੰਡਾਂ ਵਾਲਿਆਂ ਕੋਲ ਟੈਕਟ ਹੁੰਦਾ ਏ, ਗੱਲ ਬਹੁਤ ਫੁਰਦੀ ਇਹਨਾਂ ਨੂੰ ਕਿਤੇ ਬੈਠੇ ਮਹਿਫਲ 'ਚ।
ਹਾਂਜੀ
ਇੱਕ ਮੈਨੂੰ ਨਾ ਜਦੋਂ ਮੈਂ ਤੁਹਾਡੇ ਨਾਲ podcast ਪੌੜੀਆਂ ਤੁਰਦਾ ਆ ਰਿਹਾ ਸੀ ਤਾਂ ਮੈਨੂੰ ਸਿੱਧੂ ਮੂਸੇ ਵਾਲੇ ਦੀ ਨਾ ਫੋਟੋ, ਇੱਕ ਜਿਹੜੀ ਸਭ ਤੋਂ ਵੱਧ ਹਾਸੇ ਵਾਲੀ ਉਹਦੀ ਫੋਟੋ ਹੈਗੀ, ਇੱਕ ਬਰਾਊਨ ਸਵੈਟਰ ਵਾਲੀ, ਤੁਹਾਡੇ ਨਾਲ ਹੈ।
ਹਾਂ, ਉਹ ਮੈਂ ਉਹ ਹਾਂ ਹਾਂ ਸਭ ਤੋਂ ਵੱਧ ਜਦੋਂ ਖੁ ਮਤਲਬ ਜਦੋਂ ਵੀ ਉਸ ਖੁੱਲ੍ਹ ਕੇ ਹੱਸਦਾ ਹੁੰਦਾ ਸੀ। ਮੈਂ ਉਹਨੂੰ ਕਿਹਾ,
ਮੈਂ ਇੰਨਾ ਜ਼ਿਆਦਾ ਖੁਸ਼ ਫੋਟੋ ਵਾਲੀ ਕਿਤੇ ਮਤਲਬ ਉਹਦੀ ਦੇਖੀ ਨਹੀਂ ਕੋਈ ਹੋਰ।
ਜਦੋਂ ਮੈਂ ਉਹਨੂੰ ਐਂ ਕਹਿੰਦਾ ਨਾ, ਬਾਹਲਾ ਕੱਬਾ ਜਟਵੈੜਾ, ਬਾਹਲਾ ਕੱਬਾ ਜਟਵੈੜਾ, ਬਾਹਲਾ ਖੁੱਲ੍ਹ ਕੇ ਹੱਸਦਾ ਹੁੰਦਾ ਸੀ। ਉੱਦਾਂ ਵੀ ਭਾਜੀ ਤੁਸੀਂ ਵੀ ਮਿਲੇ ਹੋ ਅਤੇ ਔਰ ਉਹ ਹੋਰ ਰੂਹ ਸੀ ਕੋਈ, ਉਹ ਕੋਈ ਨਾ ਮਤਲਬ ਸੀ ਪਰਮਾਤਮਾ ਦੀ ਅਨੋਖੀ ਚੀਜ਼ ਸੀ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਕਿਸੇ ਦੇ ਬਾਰ 'ਚ ਪੰਜ ਸੌ ਹਜ਼ਾਰ ਬੰਦਾ ਤੁਸੀਂ ਖੜ੍ਹਿਆ ਨਹੀਂ ਦੇਖਿਆ ਹੋਣਾ ਲਗਾਤਾਰ, ਉਹਦੇ ਖੜ੍ਹਾ ਹੀ ਰਹਿੰਦਾ ਸੀ।
ਨਹੀਂ ਦੇਖਿਆ, ਨਹੀਂ ਦੇਖਿਆ। ਰੋਜ਼ ਰੋਜ਼ ਹੀ ਖੜਾ ਰਹਿੰਦਾ।
ਅੱਜ ਵੀ ਅੱਜ ਵੀ ਦੋ ਚਾਰ ਹਜ਼ਾਰ ਬੰਦਾ ਡੇਲੀ ਉੱਥੇ ਘਰੇ ਜਾਂਦਾ, ਜਿੱਥੇ ਸੰਸਕਾਰ ਹੋਇਆ ਸੀ ਉੱਥੇ ਜਾਂਦੇ ਆ, ਮੱਥਾ ਟੇਕਦੇ ਆ। ਉਹ ਸੀ ਕੋਈ ਅਲੱਗ ਚੀਜ਼।
ਤੇ ਤੁਸੀਂ ਕਿੱਦਾਂ ਮਿਲੇ ਸੀ ਬਾਈ ਸਿੱਧੂ ਨੂੰ?
ਮੈਂ ਜੀ ਸਾਡੇ ਨਾ ਪਿੰਡ 'ਚ ਮਤਲਬ ਮੁੰਡੇ ਕਹਿੰਦੇ ਸਿੱਧੂ ਮੂਸੇਵਾਲੇ ਨੂੰ ਜਾਣਦੇ, ਤੇ ਮੈਂ ਗੱਪ ਸੱਟਤਾ, ਮੈਂ ਕਿਹਾ ਗੱਲਬਾਤ ਹੁੰਦੀ ਰਹਿੰਦੀ ਆ। ਤੇ ਉਹ ਮੇਰੇ ਮਗਰ ਪੈ ਗਏ ਵੀ ਲੈ ਕੇ ਚੱਲ ਯਾਰ ਉੱਥੇ ਸਾਨੂੰ, ਹੈ ਨਾ। ਹੁਣ ਮੈਂ ਲੈ ਕੇ ਕੀ ਜਾਵਾਂ, ਮੇਰੀ ਬੇਇੱਜ਼ਤੀ ਹੋ, ਜਾਣਦਾ ਹੀ ਨਹੀਂ ਗਈ।
ਮੈਂ ਜਾਣਦਾ।
ਚਲੋ ਅਸੀਂ ਚਲੇ ਗਏ, ਚਲੇ ਗਏ ਤੇ ਘਰੇ ਪੁੱਛਿਆ ਇੱਦਾਂ ਦਾ ਕਰਕੇ ਵੀ ਸਿੱਧੂ, ਇਹ ਵਾਲੀਬਾਲ ਖੇਡੀ ਜਾਂਦੇ ਸੀ।
ਹੂੰ
ਤੇ ਮੈਨੂੰ ਪਤਾ ਵੀ ਮੈਂ ਕੋਈ ਬਾਬਾ ਨਹੀਂ ਛੱਡਿਆ ਸੁੱਖਾਂ ਸੁੱਖਣਾ ਨਹੀਂ ਵੀ ਮਾੜਾ ਜਿਹਾ ਕੋਈ ਵੀਡੀਓ ਦੇਖਿਆ ਹੋਵੇ ਉਹਨੇ। ਤੇ ਬਸ ਜਦੋਂ ਗਏ ਉਹ ਮਹਿਸੂਸ ਹੀ ਨਹੀਂ ਹੋਇਆ ਵੀ ਪਹਿਲੀ ਵਾਰੀ ਮਿਲ ਰਿਹਾ, ਜੱਫੀ ਭਾਨਿਆ ਯਾਰ ਤੇਰਾ ਉਹ ਵੀਡੀਓ ਦੇਖ ਦੇਖ ਕੇ ਮੈਂ ਆਸਟ੍ਰੇਲੀਆ ਸੀ, ਕਹਿੰਦਾ ਬਹੁਤ ਹੱਸੇ।
ਹੂੰ
ਤੇ ਫਿਰ ਘਰੇ ਆ ਗਏ, ਬਸ ਫੇਰ ਤਾਂ ਉਦੋਂ ਬਾਅਦ ਚ ਤਾਂ ਮਿਲਣ ਵਰਤਣਾ ਨੇੜੇ ਹੋ ਗਏ।
ਫਿਰ ਨੇੜੇ ਹੋ ਗਏ ਤੁਸੀਂ ਕਾਫੀ, ਹੈ ਨਾ? ਇਲੈਕਸ਼ਨਾਂ ਤੋਂ ਬਾਅਦ ਤੁਸੀਂ ਰਾਜਨੀਤੀ ਜਦੋਂ ਉਸ ਤੋਂ ਬਾਅਦ ਉਹਦੀ ਕੰਪੇਨ ਦੇ ਵਿੱਚ ਤੁਸੀਂ ਮਿਲੇ।
ਹਾਂਜੀ, ਨਹੀਂ ਉਦੋਂ ਵੀ ਆਪਾਂ ਡਟ ਕੇ ਖੜੇ ਜੀ ਨਾਲ ਜਦੋਂ ਵੋਟਾਂ ਸੀਗੀਆਂ, ਐਨ ਹਿੱਕ ਠੋਕ ਕੇ ਜੀ।
ਹੂੰ ਸਪੋਰਟ ਕੀਤੀ ਸੀ ਬਾਈ ਤੁਸੀਂ ਉਦੋਂ ਦੀ?
ਕਿਉਂਕਿ ਆਪ ਆਪ ਕਲਾਕਾਰ ਦੀ ਖੈਰ ਕੋਈ ਪਾਰਟੀ ਨਹੀਂ ਹੁੰਦੀ, ਪਰ ਆਪਾਂ ਆਪਾਂ ਨਾ ਯਾਰੀ ਮਗਰ ਗਏ।
ਵਾਹ ਵਾਹ,
ਕਿਉਂਕਿ ਯਾਰੀ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਯਾਰ ਨੇ ਕੋਈ ਡਿਸੀਜਨ ਲੈ ਲਿਆ ਤੇ ਤੁਸੀਂ ਇਹ ਨਹੀਂ ਵੀ ਛੱਡ ਦਿਓ ਵੀ ਯਾਰ ਤੇਰਾ ਤਾਂ ਡਿਸੀਜਨ ਗਲਤ ਹੈ।
ਡਨ।
ਉਹਨੇ ਜੇ ਖੂਹ 'ਚ ਛਾਲ ਮਾਰਤੀ ਤਾਂ ਮਗਰ ਮਾਰ ਦਿਓ, ਯਾਰੀ ਮਗਰ, ਹੈ ਨਾ।
ਓਏ ਹੋਏ, ਵਾਹ।
ਇਹ ਨਹੀਂ ਵੀ ਯਾਰ ਤੂੰ ਖੂਹ 'ਚ ਛਾਲ ਮਾਰਤੀ ਵੀ ਤੂੰ ਗਲਤ ਹੈ, ਮਾਰ ਦਿਓ ਮਗਰ।
ਆ ਉਹਨੂੰ ਇਕੱਲੇ ਕਮਰੇ 'ਚ ਬਹਿ ਕੇ ਡੱਕ ਕੇ ਕਹਿ ਦੋ ਕਿ ਤੇਰਾ ਡਿਸੀਜਨ ਇਹ ਸਹੀ ਨਹੀਂ, ਪਰ ਅਸੀਂ ਤੇਰੇ ਨਾਲ ਆ।
ਹਾਂ ਗਲਤ ਸੀ ਪਰ ਤੇਰੇ ਨਾਲ ਯਾਰੀ ਦਾ ਮਤਲਬ ਇਹ।
ਹੁੰਦਾ ਮੇਰੀ ਲਾਈਫ 'ਚ ਵੀ ਬੜੀ ਵਾਰੀ ਹੁੰਦਾ ਬਾਈ, ਹਰ ਕਿਸੇ ਦੇ ਸਰਕਲ 'ਚ ਹੁੰਦਾ ਕਿ ਕਈ ਵਾਰ ਤੁਸੀਂ ਡਿਸੀਜਨ ਨਹੀਂ ਠੀਕ ਲੈਂਦੇ, ਪਰ ਹੁਣ ਭਰੀ ਮਹਿਫਲ 'ਚ ਯਾਰ ਨੂੰ ਨਹੀਂ ਨਾ ਕਹਿ ਸਕਦੇ ਕਿ ਯਾਰ ਤੂੰ ਗਲਤ ਹੈ, ਅੰਦਰ ਵੜ ਕੇ ਘੂਰ ਦੋ,
ਹਾਂਜੀ ਹਾਂਜੀ, ਹਰ ਨਹੀਂ ਕਹਿ ਸਕਦਾ ਤੂੰ ਗਲਤ ਨਹੀਂ ਕਹਿ ਸਕਦਾ, ਹਾਂ ਵੀ ਗਲਤ ਹੈ ਤੇਰਾ ਡਿਸੀਜਨ ਸੱਜਣਾ, ਸਾਨੂੰ ਫਿੱਟ ਨਹੀਂ ਪਰ ਤੇਰੇ ਨਾਲ ਹੈ।
ਬੜਕ ਮਾਰੋ ਪੂਰੀ ਯਾਰ, ਹੁਣ ਹਾਰ ਹੈ ਜਿੱਤ ਹੈ। ਪਰ ਮੇਰੇ ਖਿਆਲ ਨਾਲ ਜਦੋਂ ਉਨਾਹਠ ਗਿਆਰਾਂ ਖਿੱਚਿਆ ਸੀ ਸ਼ਾਇਦ ਉਦੋਂ ਵੀ ਤੁਸੀਂ ਕੋਈ ਵੀਡੀਓ ਬਣਾਈ ਸੀ ਨਾ?
ਹਾਂ ਮੈਂ ਉਹ ਉਸ ਉਹ ਮੈਂ ਤੁਹਾਨੂੰ ਦੱਸਦਾ ਜੀ ਕੀ ਹੋਇਆ। ਜਦੋਂ ਸਿੱਧੂ ਹਾਰਿਆ ਜੀ ਤਾਂ ਬਹੁਤ ਵੀਡੀਓ ਭੇਜੇ, ਕਿਉਂਕਿ ਆਸ਼ੇ ਦੇ ਮਗਰ ਨਾ ਉਨਾਹਠ ਗਿਆਰਾਂ ਪਾ ਕੇ ਖਿੱਚਿਆ ਸੀ ਉਹਨਾਂ ਨੇ।
ਹੂੰ ਹਾਂਜੀ ਹਾਂਜੀ, ਮੈਨੂੰ ਯਾਦ ਹੈ ਜੀ।
ਤੇ ਮੈਂ ਸਿੱਧੂ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਇੱਦਾਂ ਦਾ ਕਰਕੇ ਹੈ ਨਾ, ਉਹਦੀ ਆਦਤ ਸੀ ਜਾਨ ਕੋਈ ਨਹੀਂ। ਮੈਂ ਕਿਹਾ ਬਾਈ ਮੈਂ ਤਾਂ ਟਰੈਕਟਰ ਖਿੱਚਣਾ, ਜੋ ਮਰਜ਼ੀ ਹੋ ਜਾਏ। ਉਹਨਾਂ ਨੇ ਬੰਦ ਖਿੱਚਿਆ ਸੀ ਉਨਾਹਠ ਗਿਆਰਾਂ, ਆਪਾਂ ਸਟਾਰਟ ਕਰਕੇ ਖਿੱਚਣਾ, ਖਿੱਚਿਆ ਉੱਥੇ ਅਸੀਂ, ਬੜੀ ਅੜੀ ਪਗਾਈ ਸੀ ਫਿਰ ਉਹ।
ਉਹ ਪੂਰੀ ਅੜੀ ਪਗਾਈ ਸੀ। ਉਹ ਥੋੜ੍ਹਾ ਮੈਨੂੰ ਲੱਗਦਾ ਬਈ ਸਿੱਧੂ ਜਦੋਂ ਸ਼ੁਰੂ ਹੋਇਆ ਸੀ ਨਾ, ਚਲੋ ਮੈਂ ਤਿੰਨ ਚਾਰ ਮੁਲਾਕਾਤਾਂ ਹੀ ਹੋਈਆਂ ਮੇਰੀਆਂ, ਮੇਰੀ ਵੀ ਇਲੈਕਸ਼ਨਾਂ 'ਚ ਹੀ ਹੋਈਆਂ ਸੀ।
ਹਾਂਜੀ,
ਅਤੇ ਮੈਨੂੰ ਲੱਗਦਾ ਕਿ ਹਰ ਬੰਦੇ ਦਾ ਨਾ ਬਾਈ ਲਾਈਫ ਦੇ ਵਿੱਚ ਕੋਈ ਵੀ ਇਨਸਾਨ ਹੈ, ਜਿੱਦਾਂ ਤੁਸੀਂ ਹੁਣ ਮੈਨੂੰ ਅੱਜ ਮਿਲੇ ਹੋ, ਹੋ ਸਕਦਾ ਮੈਂ ਪੰਜ ਸਾਲ ਬਾਅਦ ਸੇਮ ਨੇਚਰ ਵਾਲਾ ਨਾ ਰਵਾਂ, ਥੋੜ੍ਹਾ ਹੋਰ ਬੈਟਰ ਹੋਵਾਂ। ਉਹ ਬੈਟਰ ਵੱਲ ਤੁਰ ਰਿਹਾ ਸੀ। ਹਾਲਾਂਕਿ ਉਹ ਚੰਗਾ ਇਨਸਾਨ ਸੀ।
ਫਰਕ ਪੈ ਰਿਹਾ ਸੀ।
ਕਹਿੰਦੇ ਅੰਬ ਦਾ ਬੂਟਾ ਜਦੋਂ ਛੋਟਾ ਹੁੰਦਾ ਨਾ ਉਦੋਂ ਵੀ ਅੰਬ ਦਾ ਹੀ ਹੁੰਦਾ, ਪਰ ਵੱਡਾ ਹੋ ਕੇ ਜਦੋਂ ਅੰਬ ਦੇਣ ਲੱਗ ਜਾਂਦਾ ਲੋਕੀ ਉਦੋਂ ਪਛਾਣਦੇ ਨੇ।
ਹਾਂਜੀ, ਅੰਬ ਦੇ ਜੀ
ਤਾਂ ਸਿੱਧੂ ਸ਼ੁਰੂ ਤੋਂ ਹੀ ਠੀਕ ਹੈ, ਥੋੜ੍ਹਾ ਗਰਮ ਖੂਨ ਸੀ, ਨੌਜਵਾਨ ਸੀ, ਰਾਜਨੀਤੀ 'ਚ ਆ ਗਿਆ, ਕੋਈ ਮਾੜਾ ਡਿਸੀਜਨ ਨਹੀਂ ਸੀ, ਪਰ ਲੋਕਾਂ ਨੂੰ ਉਹਨੂੰ ਵਕਤ ਦੇਣਾ ਚਾਹੀਦਾ ਸੀ। ਪਰ ਉਹ ਜਿੰਦੇ ਜੀ ਉਹਨੂੰ ਬਹੁਤ ਉਹਨਾਂ ਨੇ ਕੰਟਰੋਵਰਸੀਆਂ, ਹੇਟ ਬੜਾ ਕੀਤਾ।
ਬਹੁਤ। ਔਰ ਮੈਂ ਅਨਮੋਲ ਵੀਰੇ ਵੀ ਕਦੇ ਵੀ ਇੱਕ ਇੱਕ ਪਰਸੈਂਟ ਵੀ ਮੈਂ ਉਹਦੇ ਨਾਂ ਤੋਂ ਕਦੇ ਫਾਇਦਾ ਨਹੀਂ ਖੱਟਿਆ, ਵੀ ਕਦੇ ਮੈਂ ਉਹਦਾ ਨਾਂ ਵੇਚਿਆ ਹੋਵੇ ਜਾਂ ਮੈਂ ਕਦੇ ਇੱਦਾਂ ਹੋਇਆ ਹੋਵੇ।
ਹੰਡਰਡ ਪਰਸੈਂਟ ਬਾਈ।
ਇੱਕ ਵਾਰੀ ਮੇਰੇ ਨਾਲ ਇੰਗਲੈਂਡ 'ਚ ਹੋਇਆ ਕਿ ਅਸੀਂ ਉੱਥੇ ਸੀਗੇ ਲੰਡਨ ਅਤੇ ਕਿਸੇ ਮੋਲ 'ਚ ਸ਼ੋਪਿੰਗ ਕਰਨ ਗਏ ਅਤੇ ਕੋਈ ਕੁੜੀ ਮਿਲੀ, ਕਹਿੰਦੀ ਜੀ ਵੀ ਮੈਂ ਕਹਿੰਦੀ ਮੈਂ ਤੁਹਾਡੇ ਨਾਲ ਵੀਡੀਓ ਬਹੁਤ ਦੇਖਿਆ, ਉੱਧਰਲੀ ਬੋਰਨ ਸੀਗੀ ਉਹ, ਅਤੇ ਕਹਿੰਦੀ ਮੈਂ ਹੱਗ ਕਰਨਾ ਚਾਹੁੰਦੀ ਹਾਂ।
ਹੂੰ ਜੀ
ਮੈਂ ਕਿਹਾ ਕੋਈ ਨਹੀਂ ਭੈਣੇ, ਤਾਂ ਰੋਈ ਬਹੁਤ।
ਹੂੰ
ਅਤੇ ਚਲੋ ਉਹਨੇ ਨੰਬਰ ਵੀ ਦੇ ਤਾ, ਅਸੀਂ ਘਰੇ ਆ ਗਏ, ਪੈ ਗਏ। ਤੜਕੇ ਜਦੋਂ ਮੈਂ ਜੇਬ 'ਚ ਹੱਥ ਮਾਰਿਆ ਤਾਂ ਮੇਰੀ ਜੇਬ 'ਚ ਦੋ ਹਜ਼ਾਰ ਪਾਉਂਡ। ਤਾਂ ਮੈਂ ਉਹ ਪ੍ਰਮੋਟਰ ਨੂੰ ਪੁੱਛਿਆ, ਮੈਂ ਜੀ ਵੀ ਤੁਸੀਂ, ਉਹ ਕਹਿੰਦਾ ਮੈਂ ਤੈਨੂੰ ਦੱਸ ਕੇ ਦਿੰਦਾ ਜਾਂ ਕਿਵੇਂ, ਪੈਸੇ ਦੋ ਹਜ਼ਾਰ ਪਾਉਂਡ ਕੌਣ ਪਾ ਗਿਆ।
ਬਿਲਕੁਲ।
ਫਿਰ ਸਾਡਾ ਉੱਥੇ ਦਿਮਾਗ ਗਿਆ, ਮੈਂ ਫੋਨ ਕਰਿਆ ਅਤੇ ਉਹ ਕਹਿੰਦੀ ਵੀ ਮੇਰੇ ਕੋਲ ਸੀ ਇੰਨੇ, ਅਤੇ ਮੈਂ ਮੂਹਰੋਂ ਮਜ਼ਾਕ 'ਚ ਕਿਹਾ, ਮੈਂ ਕਿਹਾ ਵੱਧ ਲਿਆਉਂਦੀ ਭੈਣੇ, ਇਹ ਹੱਸਣ ਲੱਗ ਗਏ। ਅਤੇ ਉਹ ਕਹਿੰਦੀ ਵੀ ਮੈਂ ਤੁਸੀਂ ਲੈਣੇ ਨਹੀਂ ਸੀਗੇ, ਵੀ ਮੈਂ ਇੱਕ ਆਪਦੇ ਨੂੰ ਉਹ ਕਰਿਆ।
ਹੂੰ ਬਹੁਤ ਕਰਦੇ ਨੇ ਬਈ ਲੋਕ।
ਇੰਨਾ ਕੁ ਲੋਕ ਉਹਦਾ ਕਰਦੇ। ਹਾਂਜੀ,
ਐਕਚੁਅਲੀ ਲੋਕ ਨਾ ਅਦਾਕਾਰਾਂ ਨਾਲ, ਆਰਟਿਸਟ ਨਾਲ ਦਿਲੋਂ ਦਿਲੋਂ ਕਨੈਕਟ ਹੋ ਜਾਂਦੇ ਨੇ, ਫਿਰ ਉਹਨਾਂ ਦੀ ਚੰਗੀ ਮਾੜੀ ਹਰ ਚੀਜ਼ ਆਪਣੇ ਆਪ ਨਾਲ ਰਿਲੇਟ ਕਰਨ ਲੱਗ ਜਾਂਦੇ ਨੇ।
ਦਿਲੋਂ ਗੰਢੇ ਆਪਣੇ ਆਪ।
ਬੜੀ ਚੰਗੀ ਗੱਲ ਹੈ ਬਾਈ।
ਜੀ ਜੀ
ਆਪਾਂ ਮਾੜੇ ਲੋਕਾਂ ਦੀ ਗੱਲ ਤਾਂ ਜ਼ਰੂਰ ਕਰਦੇ ਹਾਂ, ਕਿਉਂਕਿ ਕੋਈ ਵੀ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ, ਅੱਜ ਵੀ ਜਿਹੜੇ ਪੇਜ 'ਤੇ ਮੇਰੇ ਖਿਲਾਫ ਵੀਡੀਓ ਪਈ ਨਾ, ਉਹਦੀ ਕੋਈ ਵੀਡੀਓ ਨਹੀਂ ਚੱਲੀ ਹੋਈ ਸੀ। ਉਹਨੇ ਸੌ ਵੀਡੀਓਜ਼ ਪਾਈਆਂ ਹੋਈਆਂ ਸੀ, ਕੋਈ ਹਜ਼ਾਰ ਵਿਊ, ਕੋਈ ਦੋ ਹਜ਼ਾਰ ਵਿਊ।
ਹਾਂਜੀ।
ਜਿਹੜੀ ਮੇਰਾ ਨਾਮ ਲੈ ਕੇ ਮੇਰੇ ਖਿਲਾਫ ਪਾਈ, ਉਹਦੇ 'ਤੇ ਲੱਖ ਵਿਊ।
ਪਾਈ ਉਹ 'ਤੇ ਲੱਖ ਵਿਊ। ਫਿਰ ਇਹ ਲੋਕ ਲੋਕਾਂ ਦਾ ਮਤਲਬ ਮਾਇੰਡ ਹੀ ਇੱਦਾਂ ਦਾ ਹੋ ਚੁੱਕਿਆ। ਇੱਕ ਤੁਸੀਂ ਹੋਰ ਨੋਟ ਕਰਿਆ ਹੋਣਾ, ਵੀਡੀਓ ਕਿਸੇ ਦਾ ਹੁੰਦਾ, ਆਪਦੀ ਫੋਟੋ ਜਿਹੀ ਲਾ ਕੇ, ਦੇਖੋ ਦੋਸਤੋ ਸੱਪ ਜਾ ਰਿਹਾ ਹੁਣ ਇਹ ਡੰਗ ਮਾਰੂਗਾ, ਉਹ ਕਰ ਕਰਕੇ ਹੈ ਨਾ।
ਹਾਂ, ਉਹ ਚੱਲਣ
ਅਤੇ ਤਕਰੀਬਨ ਤੁਸੀਂ ਦਿਨ ਦੇ ਵਿੱਚ ਦੇਖੋ ਤਾਂ ਸੌ ਵੀਡੀਓ ਇੱਦਾਂ ਦਾ ਆਊਗਾ।
ਇੱਦਾਂ ਦੀ ਉਹ, ਕਿਉਂਕਿ ਉਹਨਾਂ ਨੇ ਬਾਈ ਹਿਊਮਨ ਸਾਈਕੋਲੋਜੀ ਨੂੰ ਪੜ੍ਹ ਲਿਆ ਨਾ ਕਿ ਲੋਕਾਂ ਨੂੰ ਦਿਮਾਗ 'ਚ ਆਦਤ ਪੈ ਗਈ ਕਿ ਕਿਸੇ ਦੀ ਲੜਾਈ ਦੇਖੀਏ, ਕਿਸੇ ਦਾ ਕੋਈ ਨੁਕਸਾਨ ਦੇਖੀਏ, ਇਹ ਚੀਜ਼ਾਂ ਹੈਗੀਆਂ।
ਬਸ ਕੀ ਹਾਂ ਕੀ ਹੋਈ। ਹਾਂਜੀ। ਅੱਛਾ, ਕੋਈ ਐਕਸੀਡੈਂਟ ਹੋ ਜਾਏ, ਕੋਈ ਹੋ ਜਾਏ, ਮੋਬਾਇਲ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦੇ ਆ। ਉਹਨਾਂ ਨੂੰ ਇਹ ਨਹੀਂ ਵੀ ਬਚਾਈਏ। ਮੈਂ ਆਪ ਐਕਸੀਡੈਂਟ ਦੇਖਿਆ ਬਰਨਾਲੇ, ਉਹ ਆ ਜਿਹੜਾ ਆਟੋ ਰਕਸ਼ਾ ਉਹ ਪਲਟ ਗਿਆ, ਤਾਂ ਉਹ ਮੋਟਰਸਾਈਕਲ 'ਤੇ ਉਤਰ ਕੇ ਵੀਡੀਓ ਬਣਾਉਣ ਲੱਗ ਗਿਆ ਉਹਦਾ।
ਹੂੰ
ਅਸੀਂ ਉਤਰ ਕੇ ਉਹਨੂੰ ਚੱਕਿਆ ਵੀ ਦੇਖਿਆ ਕਿੱਦਾਂ।
ਹੁੰਦਾ ਬਾਈ ਤਾਂ ਮੈਨੂੰ।
ਅਤੇ ਲੋਕ।